ਤੁਸੀਂ ਦੇਖ ਰਹੇ ਹੋ ਜੀ ਵੈਨਕੂਵਰ ਡਾਊਨਟਾਊਨ ਤੇ ਆਪਾਂ ਹੁਣ ਇਸ ਤੋਂ ਬਾਅਦ ਜਾਣਾ ਆ Stanley Park. ਦਿਨ ਛਿਪ ਗਿਆ ਆ, ਦੇਖੋ ਪਾਰਕ ਦਾ ਮਾਹੌਲ ਆਪਾਂ ਨੂੰ ਕਿੱਦਾਂ ਦਾ ਦਿਸਦਾ ਆ। ਆ ਦੇਖ ਰਹੇ ਹੋ ਤੁਸੀਂ ਸਿਟੀ ਹਾਲ ਤੇ ਉਹ ਕਲੌਕ ਦੇਖੋ ਲੱਗੀ, ਉਹ ਸਹੀ ਟਾਈਮ ਦੱਸ ਰਹੀ ਆ, ਬਿਲਕੁਲ 3:35 ਦੇ ਕਰੀਬ ਦਿਖਾ ਰਹੀ। ਵੈਨਕੂਵਰ ਦੀਆਂ ਵੀਡੀਓਜ਼ ਸ਼ਾਰਟਸ ਅਕਸਰ ਹੀ ਤੁਸੀਂ ਕਾਫੀ ਦੇਖੀਆਂ, ਪਰ ਅੱਜ ਥੋੜਾ ਜਿਹਾ ਤੁਹਾਨੂੰ ਜ਼ਿਆਦਾ ਦਿਖਾਵਾਂਗੇ। ਖੂਬਸੂਰਤ ਸੂਬਾ ਬ੍ਰਿਟਿਸ਼ ਕੋਲੰਬੀਆ ਤੇ ਉਸ ਸੂਬੇ ਦਾ ਸੋਹਣਾ ਸ਼ਹਿਰ, ਸੋਹਣੀਆਂ ਉੱਚੀਆਂ ਬਿਲਡਿੰਗਾਂ ਵਾਲਾ ਵੈਨਕੂਵਰ।
ਇਹ ਉਹ ਸੀ ਬੀਸੀ ਪਲੇਸ, ਇੱਥੇ ਗੇਮਾਂ ਹੁੰਦੀਆਂ ਨੇ।
ਅੱਛਾ, ਉਹ ਬੀਸੀ ਪਲੇਸ ਸੀਗਾ।
ਹਾਂਜੀ, ਇੱਥੇ ਜਿੰਨੇ ਵੀ ਮੈਚ ਵਗੈਰਾ ਜਾਂ ਵੱਡੇ ਸ਼ੋਅ ਹੁੰਦੇ, ਇੱਥੇ ਹੁੰਦੇ ਆ।
ਹੂੰ, ਓਕੇ।
ਇਹਦੇ ਨਾਲ ਇੱਕ ਜੀਐਮ ਪਲੇਸ ਵੀ ਆ, ਉਹ ਵੀ ਦੋਨੇ ਇੱਕੋ ਜਿਹੇ ਨੇ।
ਹੂੰ ਹੂੰ ਜਿਹੜਾ ਅਪ੍ਰੈਲ 'ਚ ਦਿਲਜੀਤ ਦਾ ਸ਼ੋਅ ਹੋਣਾ ਵੈਨਕੂਵਰ, ਉਹ ਪਤਾ ਨਹੀਂ ਕਿਹੜੀ ਜਗ੍ਹਾ ਹੋਣਾ, ਕਹਿੰਦੇ ਪਹਿਲੀ ਵਾਰੀ ਰਿਕਾਰਡ ਟੁੱਟਣਾ ਉਹ ਵੀ।
ਹਾਂਜੀ।
ਟਿਕਟਾਂ ਵਿਕ ਗਈਆਂ ਧੜਾ ਧੜ ਉਹਦੀਆਂ ਸ਼ੋਅ ਦੀਆਂ।
ਹਾਂ, ਅੱਛਾ, ਇਹ ਤਾਂ ਨਹੀਂ ਜਾਂਦੇ ਹੁੰਦੇ।
ਹੋਰ ਇਹ ਇੱਕ ਕਿ ਦੋ ਦਿਨ ਚ 27,000 ਟਿਕਟ ਤੇ $12,000 ਸਟਾਰਟਿੰਗ ਆ ਉਹਦੀ ਟਿਕਟ ਦੀ।
ਅੱਛਾ, 12,000?
ਹਾਂਜੀ, ਤੇ ਸਭ ਤੋਂ ਸਸਤੀ ਟਿਕਟ ਉਹਦੀ $77।
ਬੱਲੇ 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 ਬੱਲੇ, 12,000 ਦੀ ਹੈ?
ਪਤਾ ਨਹੀਂ ਕਿਹੜੀ ਰੋਹ ਦੀ ਕਿੰਨੀਆਂ ਟਿਕਟਾਂ ਹੋਣੀਆਂ $70 ਦੀਆਂ, 12,000 ਦੀਆਂ ਟਿਕਟਾਂ ਜਿਹੜੀਆਂ VVIP, VIP 10,000, ਫਿਰ ਇਦਾਂ ਥੱਲੇ ਆਉਂਦੀਆਂ ਆਉਂਦੀਆਂ। ਹੁਣ ਤਾਂ ਬੁੱਕ ਹੋ ਗਿਆ।
12,000 ਤਾਂ ਨਹੀਂ, 1200 ਤਾਂ
ਨਹੀਂ ਨਹੀਂ, ਸੱਚੀ ਗੱਲ ਆ, 12,000
ਅੱਛਾ, ਇੰਨਾ ਕਿਤੇ ਕਿੰਨਾ ਕੁ ਦਲਜੀਤ ਨੂੰ ਕੀ ਆਉਣਾ।
ਤੇ 27,000 ਟਿਕਟ ਵਿਕ, ਹੁਣ ਤਾਂ ਮੈਨੂੰ ਲੱਗਦਾ ਸਭ ਵਿਕ ਗਈਆਂ ਹੋਣੀਆਂ, $70 ਵਾਲੀ ਤਾਂ ਲੱਭਣੀ ਨਹੀਂ ਕਿਸੇ ਨੂੰ, ਮਿੰਟਾਂ ਮਿੰਟ ਬੁੱਕ ਹੋ ਗਈਆਂ ਹੋਣੀਆਂ।
ਨਹੀਂ, ਆਹੋ, ਮੈਂ ਲੋੜ ਹੀ ਕੋਈ ਨਹੀਂ ਦੇਖਣ ਦੀ, ਅਸੀਂ ਤਾਂ ਘਰੇ ਦੇਖ ਲੈਂਦੇ ਬੈਠੇ ਟੀਵੀ ਤੇ।
ਹਾਂ ਹਾਂ, ਉਹੀ ਨਾ, ਲੋਕੀ ਪਰੇ ਤੋਂ ਪਰੇ ਬੈਠੇ ਭਾਜੀ।
ਹਾਂ, ਇੱਥੇ ਕਿਆ ਥੀਏਟਰ ਦੇ ਵਿੱਚ ਸ਼ੋਅ ਹੁੰਦੇ ਹੁੰਦੇ ਆਪਣੇ।
ਹੂੰ,
ਦਲਜੀਤ ਇੰਨਾ ਪਾਪੂਲਰ ਹੋ ਗਿਆ, ਉਹ ਪੰਜਾਬੀ ਫਿਲਮਾਂ 'ਚ ਹੀ ਆਉਂਦੇ ਹਨ ਨਾ, ਹਿੰਦੀ 'ਚ ਤਾਂ ਨਹੀਂ ਗਿਆ?
ਇੰਨਾ ਪਪੂਲਰ ਹੋ ਗਿਆ, ਦੇਖ ਲਓ। ਹੂੰ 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 ਬਾਲੀਵੁੱਡ ਚ ਵੀ, ਹਿੰਦੀ ਚ ਵੀ ਕੀਤੀਆਂ ਉਹਨੇ, ਹਿੰਦੀ ਸ਼ੋਅ ਬਥੇਰੇ ਕੀਤੇ।
ਅੱਛਾ, ਇੱਕ ਉਹ ਜਿਹੜੀ ਉਹ ਕੁੜੀ ਸਿੰਘ, ਪਤਾ ਨਹੀਂ ਕੀ ਨਾਂ ਉਹਦਾ, ਨਦੀ ਕੀ ਨਾਂ ਉਹਦਾ, ਹੈਨਾ ਸਿੰਘ ਕੀ, ਉਹ ਜਿਹੜੀ ਗਾਉਂਦੀ ਬਹੁਤ ਸੋਹਣਾ। ਨਹੀਂ ਨਹੀਂ, ਉਹ ਜਿਹੜੀ ਚਿੰਨਣ ਜੀ ਆ, ਗਾਉਂਦੀ ਬਹੁਤ ਸੋਹਣਾ ਹਨਾ, ਨੇਹਾ ਕੱਕੜ, ਉਹ ਗਾਉਂਦੀ ਬਹੁਤ ਸੋਹਣਾ ਨੇਹਾ ਕੱਕੜ।
ਨੇਹਾ ਕੱਕੜ, ਉਹ ਬਹੁਤ ਸੋਹਣਾ ਗਾਉਂਦੀ ਹੈ, ਸਹੀ ਗੱਲ ਹੈ, ਬਹੁਤ ਸੋਹਣਾ ਗਾਉਂਦੀ।
ਉਹ ਚੁੱਪ ਚੁਪੀਤੀ ਜਿਹੀ ਗਾਈ ਜਾਂਦੀ ਆ, ਪਰ ਗਾਉਂਦੀ ਬਹੁਤ ਸੋਹਣਾ ਨਾ, ਆਰਾਮ ਨਾਲ ਹੀ ਗਾਉਂਦੀ ਹੈ ਨਾ,
ਵੈਨਕੂਵਰ ਦੇ ਵਿੱਚ ਤੁਹਾਨੂੰ ਹਲਚਲ ਜਿਹੜੀ ਹੈ ਤਕਰੀਬਨ ਛੱਤੋਂ ਪਾਰ ਹੀ
ਆਰਾਮ ਨਾਲ ਗਾਉਂਦੀ, ਸੋਹਣਾ ਗਾਉਂਦੀ, ਆਵਾਜ਼ ਬਹੁਤ ਸੋਹਣੀ।
ਬਹੁਤ ਸੋਹਣਾ।
ਦਿਖੇਗੀ। ਨਾਈਟ ਸਟਰੀਟ ਇੱਥੋਂ ਦੀਆਂ ਦੇਖਣ ਵਾਲੀਆਂ ਹੁੰਦੀਆਂ ਨੇ। ਔਰ ਇੱਕ ਹੋਰ ਖਾਸ ਗੱਲ ਕਿ ਵੈਨਕੂਵਰ ਦੇ ਵਿੱਚ ਇੱਕ ਵੱਡੀ ਚੀਨੀ ਆਬਾਦੀ ਰਹਿੰਦੀ ਆ ਤੇ ਕੈਨੇਡਾ ਦੇ ਵਿੱਚ ਸਭ ਤੋਂ ਵੱਡੇ ਚਾਈਨਾ ਟਾਊਨ ਹੋਣ ਦੇ ਨਾਲ ਨਾਲ ਉੱਤਰੀ ਅਮਰੀਕਾ ਦੇ ਵਿੱਚ ਵੀ ਦੂਜੇ ਸਭ ਤੋਂ ਵੱਡੇ ਹੋਣ ਦੇ ਲਈ ਇਹ ਜਾਣਿਆ ਜਾਂਦਾ ਆ। ਔਰ ਨਤੀਜੇ ਵਜੋਂ ਜੇਕਰ ਤੁਸੀਂ ਵੈਨਕੂਵਰ ਦੇ ਕਲਚਰ ਦੀ ਜਾਂ ਡਿਫਰੈਂਟ ਸ਼੍ਰੇਣੀਆਂ ਦੇਖਣਾ ਚਾਹੁੰਦੇ ਹੋ, ਫੀਲ ਕਰਨਾ ਚਾਹੁੰਦੇ ਹੋ, ਤਾਂ ਇਸ ਦੇ ਚਾਈਨਾ ਟਾਊਨ ਦੇ ਵੱਲ ਜਾਣਾ ਜਿਹੜਾ ਆ ਤੁਹਾਡਾ ਇੱਕ ਵਧੀਆ ਆਈਡੀਆ ਹੋਊਗਾ। ਤੇ ਵਾਹ, ਕਿੰਨਾ ਦੇਖੋ ਗਲਾਸ ਲੱਗਿਆ ਹੋਇਆ ਬਿਲਡਿੰਗਾਂ ਤੇ, ਆਸੇ-ਪਾਸੇ ਗਲਾਸ ਹੀ ਗਲਾਸ ਨਜ਼ਰ ਆ ਰਿਹਾ। ਖੂਬਸੂਰਤ ਸ਼ਹਿਰ, ਕਿੰਨੀ ਸਫਾਈ, ਸੋਹਣੀਆਂ ਸੜਕਾਂ। ਰਸ਼ ਹੋਣ ਦੇ ਬਾਵਜੂਦ ਵੀ ਰਸ਼ ਇਸ ਕਰਕੇ ਨਹੀਂ ਲੱਗ ਰਿਹਾ ਕਿਉਂਕਿ ਸਿਸਟਮੈਟਿਕਲੀ ਟ੍ਰੈਫਿਕ ਚੱਲਦੀ ਆ। ਆਪਾਂ ਗੱਡੀ ਮੋੜ ਲਈਏ ਜੀ ਵੈਨਕੂਵਰ ਦੇ ਪਹਿਲੇ ਤੇ ਸਭ ਤੋਂ ਵੱਡੇ, ਸਭ ਤੋਂ ਪਿਆਰੇ ਸ਼ਹਿਰੀ ਪਾਰਕ Stanley Park ਦੇ ਵੱਲ। ਸਵਾਗਤ ਹੈ ਤੁਹਾਡਾ ਤੇ ਆਓ ਆਪਾਂ ਘੁੰਮਦੇ ਹਾਂ ਫਿਰ ਇਹਨੂੰ। ਆਹ ਸਾਹਮਣੇ ਜਿਹੜੇ ਤੁਹਾਨੂੰ ਦਿਸ ਰਹੇ ਨੇ ਵੀ ਸ਼ਿਪ ਖੜੇ ਜਾਂ ਫੇਰੀਆਂ, ਇਹ ਕੈਨੇਡਾ ਹਾਂ ਬੋਟਸ ਜਿਹੜੀਆਂ ਨੇ ਕੈਨੇਡਾ ਪਲੇਸ ਦੀ ਦੂਸਰੀ ਸਾਈਡ ਆ ਜਾਂਦੀਆਂ ਨੇ। ਤੇ ਆਹ ਬਿਲਡਿੰਗਾਂ ਉਹ ਜਿਨ੍ਹਾਂ ਦੇ ਵਿੱਚੋਂ ਦੀ ਆਪਾਂ ਲੰਘ ਕੇ ਆਏ ਆ।
ਹਾਂਜੀ ਹਾਂਜੀ।
ਵਾਹ,
ਜੇ ਇੱਥੇ ਅੰਦਰ ਜਾਣਾ ਤਾਂ ਦੇਖ ਲਓ, ਜਾਣਾ ਅੰਦਰ ਜਾਂ ਉੱਪਰ ਦੀ
ਅੰਦਰ ਫਿਲਹਾਲ ਤਾਂ ਆਪਾਂ ਡਰਾਈਵ ਥਰੂ ਕੱਢਦੇ ਆ, ਅੰਦਰ ਤਾਂ ਉਹੀ ਤੁਰ ਤੁਰ ਕੇ ਬੈਠਣ ਬੁੱਠਣ ਲਈ ਜਗ੍ਹਾ ਉਹੀ ਆ ਹਨਾ ਜ਼ਿਆਦਾ।
ਹਾਂ, ਜ਼ਿਆਦਾ ਤਾਂ ਇਸ ਤਰ੍ਹਾਂ ਹੀ ਆ, ਜਾਂ ਉਹ ਇੱਕ ਫਿਸ਼ ਸ਼ੋ ਜਿਹਾ ਹੁੰਦਾ ਵਿਚਾਲੇ, ਉਸੇ ਤਰ੍ਹਾਂ ਹੀ ਅੰਦਰ ਜਾਣਾ ਪਊ।
ਅੱਛਾ, ਆਪਾਂ ਡਰਾਈਵ ਥਰੂ ਹੀ ਕੱਢਦੇ ਆ ਭਾਜੀ, ਜਿੰਨੀ ਕੁ ਨਿਕਲਦੀ ਆ।
ਚਲੋ,
ਜਿੱਥੇ ਕੁਛ ਲੱਗਦਾ ਵੀ ਰੁਕ ਕੇ ਦੇਖਣ ਵਾਲਾ, ਉੱਥੇ ਦੇਖ ਲਾਂਗੇ।
ਇਹ 13-14 ਕਿਲੋਮੀਟਰ ਦਾ ਘੇਰਾ।
ਓ ਅੱਛਾ, ਐਡੀ ਵੱਡੀ ਪਾਰਕ ਆ।
ਹਾਂਜੀ, ਬਹੁਤ ਵੱਡੀ ਪਾਰਕ ਆ।
ਆਹ ਦੇਖੋ ਵੀ, ਘੁੰਮਣ ਫਿਰਨ ਨੂੰ ਪਾਰਕ ਆ, ਬੈਠਣ ਨੂੰ ਪਾਰਕ ਆ, ਖਾਣ ਪੀਣ ਦਾ ਫੁੱਲ ਪ੍ਰਬੰਧ ਆ। ਲੋਕ ਆਉਂਦੇ, ਇੰਜੋਏ ਕਰਦੇ, ਪਿਕਨਿਕ ਮਨਾਉਂਦੇ ਨੇ, ਵਾਕ ਕਰਦੇ ਆ।
ਮੈਂ ਇੱਥੋਂ ਗੇੜਾ ਜਿਹਾ ਕੱਢ ਕੇ ਫਿਰ ਇੱਧਰ ਨੂੰ ਮੁੜ ਨਹੀਂ ਹੋਣਾ ਜੇ ਚਲੇ ਗਏ ਨਾ, ਪਰੇ ਨੂੰ ਜਾ।
ਆਹ ਸਾਰਾ ਘੇਰਾ ਜਿਹੜਾ ਨਾਲ ਨਾਲ ਕੈਨੇਡਾ ਪਲੇਸ ਦੀ ਜਿਹੜੀ ਹੈ ਦੂਸਰੀ ਸਾਈਡ ਆ ਜਾਂਦੀ, ਬੈਕ ਸਾਈਡ, ਉਹ ਤੁਰਿਆ ਆਉਂਦਾ ਨਾਲ ਨਾਲ। ਵੀ ਇੱਕ ਪਾਸੇ ਤੁਹਾਨੂੰ ਗ੍ਰੀਨਰੀ ਦੇਖਣ ਨੂੰ ਮਿਲਦੀ, ਸੈਰ ਸਪਾਟੇ ਲਈ ਜਗ੍ਹਾ, ਦੂਜੇ ਪਾਸੇ ਨਾਲ ਤੁਹਾਨੂੰ ਬੋਟਸ ਤੇ ਲੇਕ, ਬਿਲਡਿੰਗਾਂ।
ਸਾਰੇ ਲੋਕ ਨਾਲ ਬਾਗ ਕਰਦੇ ਆ ਸਮੁੰਦਰ ਦੇ।
ਆਹਾ ਹਾ, ਕਿਆ ਬਾਤ ਹੈ, ਖੂਬ ਨਜ਼ਾਰਾ। ਇਹ ਸਾਰੀ Stanley Park ਆ।
ਇੱਕ ਬੰਦੇ ਦੀ ਸਾਰੀ ਪ੍ਰਾਪਰਟੀ ਇਹ ਦਾਨ ਕੀਤੀ ਆ।
ਅੱਛਾ, ਕਿਆ ਬਾਤ ਹੈ, ਦੁਨੀਆ ਪਰੇ ਤੋਂ ਪਰੇ ਆ ਹੈ,
ਹਾਂਜੀ। ਹਾਂਜੀ,
ਅਮੀਰੀ ਵੀ ਤੇ ਗਰੀਬੀ ਵੀ।
ਉਹਦਾ ਨਾਮ ਵੀ ਸਟੈਨਲੀ ਸੀ, ਉਹਦੇ ਨਾਂ ਤੇ ਹੀ ਆ ਪਾਰਕ।
ਇਹ ਪਾਰਕ ਦਾ ਦੂਸਰਾ ਪਾਸਾ ਜਿਹੜਾ ਬਿਲਕੁਲ ਸਿਟੀ ਏਰੀਏ ਚ ਆਉਂਦਾ, ਤੇ ਇਹ ਸਮੁੰਦਰ ਤੋਂ ਪਾਰ ਪਾਰਕ ਦਾ ਪਾਸਾ।
ਵੈਸੇ ਆਪਦਾ ਵਧੀਆ ਕੰਮ ਕਰ ਗਿਆ, ਰਹਿੰਦੀ ਦੁਨੀਆ ਤੱਕ ਆਪਦਾ ਨਾਂ ਬਣਾ ਗਿਆ।
ਬਿਲਕੁਲ ਬਿਲਕੁਲ, ਦੇਖੋ ਤੁਸੀਂ ਹੈ,
ਹਾਂਜੀ।
ਉੱਦਾਂ ਨੂੰ ਕਿਸੇ ਨੇ ਪੁੱਛਣਾ ਸੀ, ਹੁਣ ਉਹਦੇ ਨਾਂ ਤੇ ਲੋਕ ਸੈਰ ਕਰਨ ਆਉਂਦੇ ਨੇ।
ਹਾਂ, ਇਹ ਗੱਲ ਸਹੀ ਆ। ਉਹਦੇ ਨਾਂ ਤੇ ਲੋਕੀ ਘੁੰਮਦੇ ਫਿਰਦੇ ਨੇ, ਸਾਰੀ ਦੁਨੀਆ ਜਾਣਦੀ ਆ ਇਹਨੂੰ।
ਸਹੀ ਗੱਲ ਆ। ਟੌਪ 10 ਪਲੇਸਿਸ ਕੈਨੇਡਾ ਦੀਆਂ ਪਾਈਏ ਤਾਂ ਉਹਨਾਂ ਦੇ ਵਿੱਚੋਂ Stanley Park ਇੱਕ ਦਾ ਨਾਮ ਆਉਂਦਾ ਵੀ Stanley Park ਵੀ ਘੁੰਮਣ ਵਾਲੀ ਜਗ੍ਹਾ, ਜੇ ਗਏ ਤਾਂ ਜ਼ਰੂਰ ਘੁੰਮਿਓ, ਟੌਪ ਤੇ ਆ।
ਹਾਂ, ਟੌਪ ਤੇ ਆ। ਹਾਂਜੀ, ਨਾਲੇ ਫ੍ਰੀ ਨਹੀਂ।
ਸਹੀ ਗੱਲ।
ਆਹ ਸੀ ਕੈਨੇਡਾ ਪਲੇਸ ਆਪਣਾ, ਉਹ ਜਿੱਥੇ ਬੋਟ ਜਿਹੇ ਲੱਗੇ ਨੇ।
ਇੱਥੇ ਬਥੇਰੇ ਹਿੰਦੀ ਫਿਲਮਾਂ ਦੇ ਗਾਣੇ ਸ਼ੂਟ ਹੋਏ ਨੇ।
ਹਾਂਜੀ, ਉਹ ਸਾਹਮਣੇ।
ਵਾਹ,
ਅਸੀਂ ਇੱਥੇ ਪਿਕਨਿਕ ਕਰਦੇ ਹੁੰਦੇ ਸੀ, ਉੱਥੇ ਆ ਕੇ ਬੈਠ ਕੇ
ਕਿੱਡਾ ਖੁੱਲਾ ਏਰੀਆ ਆ, ਸਾਰਾ ਪਾਰਕ ਦਾ ਏਰੀਆ।
ਉੱਥੇ ਪਿਕਨਿਕ ਕਰਦੇ ਹੁੰਦੇ ਸੀ।
ਦੇਖ ਲਓ ਕਿੱਥੋਂ ਤੱਕ ਪਾਰਕ। ਭਾਜੀ, ਉਹ ਸਾਈਕਲ ਫੇਰ ਆ ਗਈ। ਇਹ ਸਾਈਕਲ ਥੋੜਾ ਬਹੁਤਾ ਜਾਂ ਤਾਂ ਤੁਸੀਂ ਕੈਂਪਸ ਕਾਰਡ ਇੱਥੇ ਕੋਈ ਯੂਜ਼ ਕਰ ਸਕਦੇ ਹੋ, ਜਾਂ ਥੋੜਾ ਬਹੁਤਾ ਇਹਦੀ ਕੋਈ ਟਿਕਟ ਹੋਊ, ਕੁਝ ਸੈਂਟ ਜਾਂ ਡਾਲਰ।
ਹਾਂਜੀ, ਸਹੀ।
ਇਹਨੂੰ ਤੁਸੀਂ ਚਲਾ ਕੇ ਸਾਰੀ ਪਾਰਕ ਦੀ ਸੈਰ ਕਰ ਸਕਦੇ ਹੋ, ਮੁੜ ਕੇ ਜਿੱਥੇ ਮਰਜ਼ੀ ਫੇਰ ਛੱਡ ਦਿਓ। ਤੇ ਇਦਾਂ ਸ਼ਹਿਰ ਦੇ ਸਿਟੀ ਦੇ ਵਿੱਚ ਵਿੱਚ ਵੀ ਲੱਗੇ ਨੇ, ਟੈਕਸੀਆਂ ਵੀ ਲੱਗੀਆਂ ਹੋਈਆਂ ਨੇ, ਸਾਈਕਲ ਵੀ ਲੱਗੇ ਹੋਏ ਆ। ਵੀ ਤੁਸੀਂ ਥੋੜਾ ਬਹੁਤਾ ਆਪਣਾ ਪੇ ਟਿਕਟ ਕਰਕੇ।
ਉਹ ਗੈਸ ਸਟੇਸ਼ਨ ਪਾਣੀ 'ਚ।
ਹੈਂ?
ਕਿੱਥੇ?
ਪਾਣੀ 'ਚ ਰਾਈਟ ਸਾਈਡ ਉਹਦੇ ਮਨਪ੍ਰੀਤ, ਉਹਦੇ ਸ਼ੈਵਰਨ ਰਾਈਟ।
ਆਹ ਵਾਲਾ, ਵਾਹ,
ਸਾਹਮਣੇ।
ਪਾਣੀ ਦੇ ਵਿੱਚ ਗੈਸ ਸਟੇਸ਼ਨ।
ਹਾਂ ਹਾਂ ਹਾਂ, ਆਹ ਦੇਖੋ
ਸ਼ਿਪਾਂ 'ਚ ਪਾਣੀ ਪਾਉਣ ਵਾਲਾ ਬੋਟਾਂ 'ਚ ਗੈਸ ਪਾਉਣ।
ਗੈਸ ਸਟੇਸ਼ਨ, ਬੋਟ ਦੇ ਵਿੱਚ ਗੈਸ ਪਾਉਣ ਦੇ ਲਈ। ਆਹ ਦੇਖੋ ਵਿੱਚ ਬਣਿਆ ਹੋਇਆ ਪਾਣੀ 'ਚ ਹੀ ਗੈਸ ਸਟੇਸ਼ਨ। ਕਿਆ ਬਾਤ ਹੈ, ਟੈਕਨੀਕ ਦੇਖੋ ਤੁਸੀਂ ਦੁਨੀਆ ਦੀ, ਐਵੇਂ ਤੇ ਨਹੀਂ ਦੇਸ਼ ਮੰਨੇ ਪਰਮੰਨੇ।
ਹਾਂਜੀ, ਜਿਹੜਾ ਇਹ ਹਾਰਬਰ ਸੈਂਟਰ ਇੱਧਰਲੇ ਪਾਸੇ ਜਿੰਨਾ ਇਹਨੂੰ ਹਾਰਬਰ ਸੈਂਟਰ ਕਹਿੰਦੇ, ਇਹ ਸਾਰਾ ਇੱਕ ਚੀਨੇ ਨੇ ਖਰੀਦਿਆ। ਬਹੁਤ ਮਹਿੰਗਾ ਖਰੀਦਿਆ ਉਹਨੇ, ਜਿਹਦੀ ਆਪਾਂ ਨੂੰ ਗਿਣਤੀ ਨਹੀਂ ਕਰ ਸਕਦੇ ਆਪਾਂ।
ਕਿਆ ਬਾਤ ਹੈ। ਆਹ ਦੇਖੋ ਜਹਾਜ਼।
ਆਹ ਪਰਲੇ ਪਾਸੇ ਨਾਰਥ ਵੈਨਕੂਵਰ ਹੈ।
ਓਕੇ, ਇਹ ਪਹਾੜੀ ਤੋਂ ਪਰਲੇ ਪਾਸੇ ਜਿਹੜਾ ਦੇਸੀ ਪਹਾੜੀਆਂ ਦੇ ਨਾਲ ਨਾਲ ਰਿਹਾ ਆ।
ਇਹ ਨਾਲ ਨਾਲ ਆ।
ਇਹ ਸਾਰਾ ਨਾਰਥ ਵੈਨਕੂਵਰ ਆ।
ਹਾਂ, ਇਹ ਪਹਾੜਾਂ ਦਾ ਇਹ ਹੈ, ਪਹਾੜ ਉਹਦੇ ਹੀ ਨੇ।
ਓਕੇ, ਸਾਰਾ ਨਾਰਥ ਵੈਨਕੂਵਰ ਆ। ਤੇ ਇਧਰੋਂ ਸਾਰੀ ਬਈ ਇਧਰ ਨਾਲ ਨਾਲ ਤੁਹਾਨੂੰ ਦਿਖਾਇਆ ਨਹੀਂ ਮਾਹੌਲ, ਇਹ ਸਾਰਾ ਨਾਲ ਨਾਲ ਪਾਰਕ ਤੁਰਿਆ ਆਉਂਦਾ ਆ।
ਆਪਾਂ ਇੱਧਰ ਦੀ ਚੱਲਦੇ
ਆਪਾਂ ਘੇਰੇ ਘੇਰੇ ਤੁਰੇ ਆਉਂਦੇ ਆ। ਭਾਜੀ ਦੇ ਦੱਸਣ ਅਨੁਸਾਰ ਵੀ ਇੱਕ ਬੰਦੇ ਦੀ ਇਹ ਪ੍ਰਾਪਰਟੀ ਆ, ਦਾਨ ਚ ਦਿੱਤੀ ਹੋਈ। ਦੇਖੋ ਕਿੰਨੀ ਵੱਡੀ ਪ੍ਰਾਪਰਟੀ ਦਾ ਉਹ ਮਾਲਕ ਸੀ। Stanley Park ਦੀ ਸੈਰ ਕਰਦੇ ਕਰਦੇ ਅਸੀਂ ਸਮੁੰਦਰ ਦੇ ਕਿਨਾਰੇ ਕਿਨਾਰੇ ਆ ਗਏ। ਵੈਸੇ ਤਾਂ ਗੱਡੀ ਲਗਾ ਕੇ ਪਾਰਕ ਦੇ ਵਿੱਚ ਵੀ ਜਾ ਕੇ ਤੁਹਾਨੂੰ ਦਿਖਾ ਸਕਦੇ ਸੀ, ਪਰ ਪਾਰਕ ਦੇ ਵਿੱਚ ਥੋੜੇ ਬਹੁਤੇ ਰੈਸਟੋਰੈਂਟ, ਖਾਣ ਪੀਣ ਦੇ ਲਈ ਜਗ੍ਹਾ, ਬੈਠਣ ਦੇ ਲਈ ਜਗ੍ਹਾ ਤੇ ਘੁੰਮਣ ਫਿਰਨ ਦੇ ਲਈ, ਪਿਕਨਿਕ ਦੇ ਲਈ। ਤੇ ਮੈਂ ਕਿਹਾ ਵੀ ਨਾਲੇ ਪਾਰਕ ਦਾ ਘੇਰਾ ਘੇਰਾ ਕੱਢ ਲੈਂਦੇ ਆ, ਨਾਲੇ ਤੁਹਾਨੂੰ ਸਮੁੰਦਰ ਦਾ ਕਿਨਾਰਾ ਕਿਨਾਰਾ ਦਿਖਾ ਦਿੰਨੇ ਆ। ਕੈਨੇਡਾ ਪਲੇਸ ਬਹੁਤ ਫੇਮਸ ਆ ਔਰ ਸ਼ਿਪ ਦੀ ਸ਼ੇਪ ਦੇ ਵਿੱਚ ਇੱਥੇ ਬਿਲਡਿੰਗਸ ਵੀ ਬਣੀਆਂ ਹੋਈਆਂ ਨੇ, ਬੋਟਸ ਚੱਲਦੀਆਂ ਤੁਸੀਂ ਦੇਖ ਰਹੇ ਹੋ, ਜਹਾਜ਼ ਦੇਖ ਰਹੇ ਹੋ ਉੱਡਦੇ ਹੋਏ, ਕਿਉਂਕਿ ਵੈਨਕੂਵਰ ਮੇਨ ਏਅਰਪੋਰਟ ਆ। ਤੇ ਬਹੁਤ ਖੂਬਸੂਰਤ ਨਜ਼ਾਰਾ ਸਮੁੰਦਰ ਦਾ, ਕਿਆ ਹੀ ਬਾਤਾਂ। ਹੋਪ ਤੁਸੀਂ ਪਸੰਦ ਕਰ ਰਹੇ ਹੋਵੋਗੇ ਇਸ ਟੂਰ ਨੂੰ। ਸਮਾਂ ਹੀ ਨਹੀਂ ਇੰਨਾ ਵੀ ਅਸੀਂ ਕੋਈ ਰਾਈਡ ਲੈ ਲਈਏ, ਬੋਟਿੰਗ ਕਰ ਲਈਏ ਜਾਂ ਕੁਛ, ਬਸ ਇੰਨਾ ਆ ਵੀ ਤੁਹਾਨੂੰ ਦਿਖਾ ਸਕਦੇ ਤੇ ਅਸੀਂ ਦੇਖ ਰਹੇ ਹਾਂ, ਕੈਪਚਰ ਕਰ ਰਹੇ ਹਾਂ ਮੈਮਰੀਜ਼ ਨੂੰ। ਤੇ ਸਾਰਾ ਹੀ ਦੇਖੋ ਸਮੁੰਦਰ ਦੇ ਕੰਢੇ ਤੇ ਪਹਾੜਾਂ ਦੇ ਉੱਪਰ ਵਸਿਆ ਹੋਇਆ ਸ਼ਹਿਰ ਨਾਰਥ ਵੈਨਕੂਵਰ ਦੇ ਤੁਹਾਨੂੰ ਜਿਹੜੇ ਘਰ ਨੇ ਉਹ ਪਿੱਛੇ ਦਿਸ ਰਹੇ ਆ।
ਪਾ ਕੇ ਥੋੜੀ ਇੱਕ।
ਪਟਾਸ ਯੈਲੋ ਵਾਲੀ ਭਾਜੀ ਕਹਿੰਦੇ ਵੀ ਇਹ ਪਟਾਸ ਪਈ ਆ ਪਟਾਕਿਆਂ ਵਾਲੀ।
ਹਾਂਜੀ ਹਾਂ,
ਹਾਂ ਵਾਹ,
ਇਹਨੂੰ ਪਤਾ ਨਹੀਂ ਇਹਨੂੰ ਸਲਫਰ ਕਹਿੰਦੇ ਜਾਂ ਪਟਾਸ, ਪਤਾ ਨਹੀਂ ਆਹੋ ਵੀ ਗੱਲ ਪਟਾਸ ਹੀ ਹੁੰਦੀ ਆ ਆਹੋ।
ਕਿਆ ਬਾਤ ਹੈ।
ਉੱਥੇ ਲੱਗੀਆਂ ਹੋਈਆਂ ਮਸ਼ੀਨਾਂ ਮਸ਼ੂਨਾਂ ਵੀ, ਇਹ ਕੀ ਬਣਾਉਂਦੀਆਂ ਹੋਣਗੀਆਂ, ਕੀ ਕਰਨ?
ਇੱਥੇ ਟ੍ਰੇਨਾਂ ਰਾਹੀਂ ਆਉਂਦੀ ਆ ਭਰ ਕੇ, ਉੱਥੇ ਢੇਰੀ ਕਰਦੇ ਆ ਜੀ ਇਹਨੂੰ ਪਤਾ ਨਹੀਂ ਕਿਆ ਚੋਂ ਹਾਂ ਜੀ ਬਣਾ ਯੂਜ਼ ਕਰਦੇ ਆ, ਪਤਾ ਨਹੀਂ ਕੀ ਕਰਦੇ ਆ।
ਅੱਛਾ, ਫਿਰ ਭਰਦੇ ਹੋਣਗੇ ਇਹਨੂੰ ਕਿਸੇ ਚੀਜ਼ 'ਚ। ਹੂੰ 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 ਦੇਖੋ ਲੋਕ ਕਿੰਨੀ ਰੀਝ ਨਾਲ ਫੋਟੋਗ੍ਰਾਫੀ ਕਰਵਾ ਰਹੇ ਆ ਹੈ। ਬਹੁਤ ਹੀ ਖੂਬਸੂਰਤ ਨਜ਼ਾਰਾ। ਭਾਜੀ, ਕਈਆਂ ਦਾ ਨਾ ਹੱਥ ਹੁੰਦਾ ਟਿਕਿਆ।
ਹਾਂਜੀ ਹਾਂ, ਫੋਟੋ ਮੂਵੀ ਬੜੀ ਸੋਹਣੀ ਬਣਾਉਂਦਾ।
ਵਾਹ।
ਅਸੀਂ ਉੱਥੇ ਜਿਹੜੇ ਵੀ ਵਿਆਹ ਤੇ ਜਾਂਦੇ ਆ, ਨਾਲ ਦੀ ਨਾਲ ਮੂਵੀ ਬਣਾਉਣੀ ਸ਼ੁਰੂ ਕਰ ਦਿੰਦਾ, ਜਦ ਹੀ ਫੋਟੋਆਂ ਖਿੱਚਣੀਆਂ ਸ਼ੁਰੂ ਕਰ ਦਿੰਦਾ, ਸਾਰੀ ਉਹਦੇ ਕੋਲ ਹੁੰਦੀ ਆ। ਅਸੀਂ ਮੈਕਸੀਕੋ ਚਲੇ ਗਏ, ਸਾਰੇ ਉਹਦੀਆਂ ਮਿੰਨਤਾਂ ਕਰਨ, ਸਾਨੂੰ ਫੋਟੋਆਂ ਦੇ ਦੇ, ਸਾਨੂੰ ਮੂਵੀ ਦੇ ਦੇ।
ਐ ਹੀ ਆ, ਫੋਟੋ ਖਿੱਚਣ ਵਾਲਾ ਫਸ ਜਾਂਦਾ ਜਦੋਂ ਸਾਰੇ ਉਹਨੂੰ ਫਿਰ ਦੁਆਲੇ ਹੋ ਜਾਂਦੇ ਉਹਦੇ।
ਹਾਂ ਹਾਂ ਹਾਂ, ਆਹ ਜਿਹੜੀਆਂ ਸਾਡੀਆਂ ਫੋਟੋਆਂ ਨੇ ਸਾਰੀਆਂ ਉਹਨੇ ਖਿੱਚੀਆਂ ਹੋਈਆਂ, ਬਹੁਤ ਸੋਹਣੀਆਂ ਖਿੱਚਦਾ।
ਹੂੰ
ਮੈਂ ਪਹਿਲਾਂ ਸੋਚਦਾ ਸੀ ਵੀ ਉਹਨੂੰ ਨਾਲ ਲੈ ਚੱਲੀਏ ਨਾ, ਫਿਰ ਅਸੀਂ ਇੱਥੋਂ ਹਟ ਗਏ, ਫਿਰ ਉਹ ਗਿਆ ਉਹਨੇ ਜਦੀ ਫੇਸਬੁੱਕ 'ਤੇ ਪਾ ਦਿੰਦਾ ਉਹ।
ਹੂੰ ਇਹ ਸਾਰਾ ਭਾਜੀ ਇੱਧਰ ਅੰਦਰ ਨੂੰ ਪਾਰਕ ਦਾ ਹਿੱਸਾ ਆ।
ਹਾਂਜੀ, ਇੱਥੋਂ ਦਾ ਪਾਰਕ ਹੀ ਆ ਸਾਰਾ।
ਹਾਂ, ਇੱਕ ਪਾਸੇ ਨਾਲ ਨਾਲ ਸਮੁੰਦਰ ਤੁਰਿਆ ਆਉਂਦਾ, ਸਮੁੰਦਰੋਂ ਪਾਰ ਨਾਰਥ ਵੈਨਕੂਵਰ ਤੁਰਿਆ ਆਉਂਦਾ ਆ ਪਹਾੜੀ ਦੇ ਨਾਲ ਨਾਲ, ਤੇ ਇੱਧਰ ਆ ਤੁਰਿਆ ਆਉਂਦਾ, ਦੇਖੋ ਪਾਰਕ ਤੁਰਿਆ ਆਉਂਦਾ।
ਹਾਂ ਹਾਂ,
ਲਾਈਟਿੰਗ ਤੇ ਦਿਸ ਨਹੀਂ ਰਹੀ ਕਿਤੇ, ਲਾਈਟਿੰਗ ਦਾ ਜਿਹੜਾ ਕਹਿੰਦੇ ਨੇ।
ਨਹੀਂ,
ਉਹ ਵਿੱਚ ਵਿਚਾਲੇ ਹੋਣਗੀਆਂ, ਰਾਤ ਨੂੰ ਜਗਣਗੀਆਂ।
ਹਾਂ, ਥੋੜਾ ਬਹੁਤਾ। ਹਾਂ, ਦੇਖੋ ਵੀ ਕਿੱਡਾ ਖੁੱਲਾ ਪਾਰਕ ਆ, ਲੋਕ ਖੇਡ ਰਹੇ, ਇੰਜੋਏ ਕਰ ਰਹੇ।
ਅਸੀਂ ਇੱਥੇ ਬੈਠ ਜਾਣਾ, ਉੱਥੇ ਜਵਾਕਾਂ ਨੂੰ ਉੱਥੇ ਫੁਆਰੇ ਜਿਹੇ ਲੱਗਿਆ ਪਾਣੀ ਵਾਲੇ, ਹੁਣ ਗਰਮੀਆਂ 'ਚ ਹੁੰਦੇ ਆ ਸੀ, ਉਹ ਜਵਾਕਾਂ ਨੂੰ ਉੱਥੇ ਖਿਡਾਉਂਦੇ ਹੁੰਦੇ ਸੀ।
ਹੂੰ। ਅੱਛਾ,
ਇੱਥੇ ਆਉਂਦੇ ਰਹੇ ਦੇਖ ਲਓ ਜਵਾਕਾਂ ਨੂੰ।
ਕੀ ਬਾਤ ਹੈ।
ਹਾਂ, ਮਾੜਾ ਜਿਹਾ ਅੱਗੇ ਜਾ ਕੇ ਆਉਣਾ ਨਾ ਜੀ,
ਹਾਂ,
ਜਿਹੜੀਆਂ ਦੋਨੋਂ ਹੱਥ ਕਰੀ ਜਾਂਦਾ। ਇੱਥੇ ਵੀ ਬੈਠਦੇ ਨੇ ਬਥੇਰਾ ਕਦੇ ਕਿਤੇ ਕਦੇ ਕਿਤੇ, ਹਨਾ।
ਹੂੰ। ਤੁਰ ਕੇ ਤਾਂ ਬੰਦਾ ਕਿੱਥੇ ਦੀਦੀ ਪੂਰੀ ਘੁੰਮ ਸਕਦਾ।
ਨਾ
ਅੱਗੇ ਵਿੱਚ ਵਿੱਚ ਦੀ ਆ ਜਾਈਦਾ ਸੀਗਾ ਤੁਰ ਕੇ।
ਹੂੰ
ਹੁਣ ਨੀ ਹਿੰਮਤ ਹੈਗੀ, ਜਾਂਘੇ ਚ ਕਰ ਲਿਆ ਸਾਰਾ ਕੁਛ।
ਆਹ ਆ ਜਿਹੜੀ ਗਰਮੀਆਂ ਦੇ ਵਿੱਚ ਸਾਡੀ ਫੋਟੋ ਜੀ ਆਪਣੀ, ਇਹਦੇ ਉੱਤੇ ਖੜ੍ਹ ਕੇ ਫੋਟੋ ਲਾਈ ਆ ਪਾਣੀ 'ਚ,
ਹੂੰ। ਇੱਥੇ ਆਣ ਕੇ ਲੋਕ ਬੈਠ ਜਾਂਦੇ ਆ। ਆਹਾ ਹਾ ਹਾ ਹਾ,
ਉੱਤੇ ਚੜ੍ਹ ਕੇ।
ਕੀ ਬਾਤ ਹੈ। ਦੇਖੋ ਬਈ ਖੂਬਸੂਰਤ ਨਜ਼ਾਰਾ, ਇੱਕ ਪਾਸੇ ਪਾਰਕ ਤੁਰੀ ਹੁੰਦੀ, ਇੱਕ ਪਾਸੇ ਨਾਲ ਨਾਲ ਸਮੁੰਦਰ ਤੁਰਿਆ ਆਉਂਦਾ। ਗਰਮੀਆਂ 'ਚ ਤੇ ਆ ਬੈਂਚ ਭਰੇ ਹੁੰਦੇ ਹੋਣੇ ਆ।
ਹਾਂਜੀ, ਬਹੁਤ ਲੋਕ ਆਉਂਦੇ ਆ।
ਦਰਖਤ ਦੇਖੋ, ਹਰਿਆਲੀ ਦੇਖੋ ਵੀ, ਭਾਵੇਂ ਪਾਰਕਾਂ ਆ, ਪਹਾੜੀ ਇਲਾਕਾ ਆ, ਤੁਹਾਡੇ ਘਰ ਆ, ਬਸ ਓਨੀ ਲੱਕੜ ਕੱਟਦੇ ਵੱਢਦੇ ਜਿੰਨੀ ਦੀ ਜ਼ਰੂਰਤ, ਪਰ ਜਿੱਥੋਂ ਨਹੀਂ, ਭਾਵੇਂ ਤੁਹਾਡੇ ਘਰ ਕਿਉਂ ਨਹੀਂ ਆ, ਜੰਗਲਾਂ ਦੇ ਵਿੱਚ ਆਸੇ-ਪਾਸੇ ਰੁੱਖ ਕੱਟਦੇ ਨਹੀਂ, ਨਹੀਂ ਵੱਢਣ ਦਿੰਦੇ।
ਨਹੀਂ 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 ਵੱਢਣਾ ਇੱਥੇ ਇੱਥੇ ਕਰਦੇ ਨੇ, ਇੱਥੇ
ਆ ਦੇਖੋ।
ਇੱਥੇ ਨੀ, ਅੱਗੇ ਜਾ ਕੇ ਆਉ।
ਪਿਕਨਿਕ ਨਹੀਂ ਆ ਤਾਂ ਆ ਗਿਆ ਜਵਾਕਾਂ ਜਿੱਥੇ ਖੇਡਦੇ ਹੁੰਦੇ ਆ, ਪਾਣੀ ਵਾਲਾ ਆ ਗਿਆ ਜਵਾਕਾਂ ਦੇ ਖੇਡਣ।
ਆ ਦੇਖੋ ਆ ਸਾਰਾ ਪਾਰਕ। ਆ ਬੱਚਿਆਂ ਦੀ ਪਲੇ ਗਰਾਊਂਡ ਬਣੀ ਆ ਨਾਲ ਨਾਲ ਇੱਕ ਪਾਸੇ।
ਔਰ ਫ੍ਰੀ ਹੈ, ਇਹਦੀ ਕੋਈ ਟਿਕਟ ਨਹੀਂ ਆ।
ਹਾਂਜੀ।
ਲੋਕ ਫ੍ਰੀ ਇੰਜੋਏ ਕਰਦੇ ਨੇ ਆ ਕੇ ਇਸ ਪਾਰਕ ਦੇ ਵਿੱਚ। ਦੇਖੀ ਚੱਲੋ ਨਾਲ ਨਾਲ ਵਿਊ।
ਮਿਡਲ 'ਚ ਹੈਗਾ ਇੱਕ ਮੱਛੀਆਂ ਦਾ ਸ਼ੋਅ ਜਿੱਥੇ ਹੁੰਦਾ ਨਾ।
ਸਾਡੇ ਵਾਲੇ ਕਿਤੇ ਤੁਰੇ ਜਾਣਗੇ, ਰੁੱਖ ਦਿਖੂ, ਪੱਤੇ ਦਿਖੂ, ਤੁਰਿਆ ਤੁਰਿਆ ਜਾਂਦਾ ਟਾਹਣੀ ਤੋੜ ਕੇ ਸੁੱਟ ਦੇਣੀ ਆ, ਪੱਤੇ ਹੀ ਤੋੜ ਲੈਣੇ। ਮਜਾਲ ਇੱਥੇ ਕੋਈ ਹੱਥ ਲਾ ਦੇਵੇ ਕਿਸੇ ਚੀਜ਼ ਨੂੰ।
ਇੱਥੇ ਨਹੀਂ ਪਾਲਦੇ ਇੱਥੇ ਤਾਂ ਦਰਖਤਾਂ ਨੂੰ।
ਦੇਖੋ ਕਿੱਧਰ ਨੂੰ ਸਮੁੰਦਰ ਤੁਰਿਆ। ਇਹ ਕਿਸੇ ਪਾਸੇ ਨੂੰ ਨਿਕਲਦਾ ਵੀ ਹੋਊਗਾ ਅੱਗੇ?
ਆਪਾਂ ਹਾਂਜੀ, ਇਹ ਰਾਊਂਡ ਘੁੰਮਦੇ ਆ ਆਪਾਂ।
ਹਾਂ,
ਜੋਰਜੀਆ ਸਟਰੀਟ ਐਗਜ਼ਿਟ, ਆਪਾਂ ਇੱਧਰ ਨੂੰ ਨਹੀਂ ਜਾਣਾ ਪਰ ਇਹ ਮਿਡਲ 'ਚ ਜਾਂਦਾ।
ਅੱਛਾ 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 ਅੱਛਾ।
ਇਹਦਾ ਬ੍ਰਿਜ ਤੇ ਚੜ੍ਹ ਜੂ। ਸਾਡਾ ਸਾਹਮਣੇ ਇੱਧਰਲੇ ਪਾਸੇ ਬ੍ਰਿਜ ਆ, ਲਾਇਨਸ ਗੇਟ ਬ੍ਰਿਜ।
ਹੂੰ ਹੂੰ ਓਕੇ।
ਇਹ ਪਹਿਲਾਂ ਪੁਰਾਣਾ ਬਣਿਆ ਹੈ। ਇਹਦੇ ਇੱਥੇ ਜਿਹੜਾ ਲੋਹਾ ਲੱਗਿਆ ਇੰਡੀਆ ਤੋਂ ਆਇਆ ਹੈ,
ਹੂੰ, ਅੱਛਾ, ਬ੍ਰਿਜ 'ਚ ਹੁਣ ਆਪਾਂ ਬਾਹਰ ਚੱਲੇ ਹਾਂ।
ਕਿ ਜਦ ਗੋਰਿਆਂ ਦਾ ਰਾਜ ਸੀ ਨਾ ਉੱਥੇ। ਹਾਂਜੀ।
ਗੁੱਡ।
ਇਹ ਅੱਗੇ ਹਜੇ ਆਉਣਾ, ਇੰਗਲਿਸ਼ ਬੇ ਆਉਣਾ।
ਨਹੀਂ, ਬਾਹਰ ਨਹੀਂ ਆਉਂਦੇ ਹਲੇ, ਬਹੁਤ ਕੁਛ ਹੋਣਾ। ਪਾਰਕ ਦੇ ਦੁਆਲੇ ਘੁੰਮਦੇ ਆ ਆਪਾਂ।
ਅੱਛਾ, ਪਾਰਕ ਦੇ ਦੁਆਲੇ ਘੁੰਮੀ ਜਾਂਦੇ ਆ।
ਹਾਂਜੀ, ਤੁਹਾਨੂੰ ਦੱਸਿਆ 13 ਕਿਲੋਮੀਟਰ ਦਾ ਘੇਰਾ ਹੈ।
ਵਾਹ।
ਆ ਬ੍ਰਿਜ, ਇਹ ਵੀ ਜਿਹੜਾ ਸਮਾਨ ਲੱਗਿਆ ਸਾਰਾ ਇੰਡੀਆ ਤੋਂ ਆਇਆ ਹੈ।
ਇਹ ਸਸਪੈਂਸ਼ਨ ਬ੍ਰਿਜ ਆ?
ਨਹੀਂ ਜੀ, ਇਹ ਦੂਜਾ ਹੈ, ਉਹ ਲਾਇਨਸ ਗੇਟ ਬ੍ਰਿਜ ਆ, ਇਹ ਨਾਰਥ ਵੈਨਕੂਵਰ ਤੇ ਇੱਧਰ ਨੂੰ ਵੈਨਕੂਵਰ ਨੂੰ ਜੋੜਦਾ।
ਅੱਛਾ। ਕਿੰਨੇ ਕਿੰਨੇ ਪੁਰਾਣੇ ਰੁੱਖ, ਉਹਨਾਂ ਨੂੰ ਸਪੋਰਟ ਵੀ ਦਿੱਤੀ ਹੋਈ ਆ।
ਹਾਂਜੀ, ਆ ਦੇਖੋ, ਆ ਇੱਧਰ ਦੇਖੋ ਖੱਬੇ ਹੱਥ ਇਹ ਜੋੜੇ ਹੋਏ ਨੇ, ਇਹ ਵੀ ਖਰਾਬ ਨਾ ਹੋਣ।
ਦੇਖੋ, ਆ ਦੇਖੋ, ਆ ਦੇਖਿਆ, ਹਾਂ ਹਾਂ, ਜੋੜੇ ਹੋਏ।
ਇੱਥੇ ਇੱਕ ਹੋਰ ਆ ਬਹੁਤ ਮੋਟਾ ਇੱਧਰ ਖੱਬੇ ਹੱਥ।
ਤੇ ਆ ਬ੍ਰਿਜ ਦੇਖੋ, ਆ ਵੈਨਕੂਵਰ ਤੇ ਨਾਰਥ ਵੈਨਕੂਵਰ ਨੂੰ ਜੋੜਦਾ ਬ੍ਰਿਜ ਆ। ਲੋਕ ਬੋਟਸ ਦੇ ਰਾਹੀਂ ਵੀ ਚਲੇ ਜਾਂਦੇ ਹੋਣੇ ਵੈਨਕੂਵਰ, ਨਾਰਥ ਵੈਨਕੂਵਰ, ਸੀ ਬੱਸ ਦੇ ਥਰੂ ਵੀ।
ਉਹ ਸੀ ਬੱਸ ਤਾਂ ਲੱਗੀ ਆ ਉੱਥੋਂ ਕੈਨੇਡਾ ਪਲੇਸ ਤੋਂ।
ਹਾਂ, ਉਹ ਕੀਤੀ ਆ, ਸੀ ਬੱਸ ਕਵਰ ਕੀਤੀ ਸੀ।
ਹਾਂ, ਬ੍ਰਿਜ ਨਾ ਬ੍ਰਿਜ ਹੈਗਾ, ਇੱਕ ਹੋਰ ਬ੍ਰਿਜ ਹੈਗਾ, ਦੋ ਬ੍ਰਿਜ ਨੇ ਉੱਧਰ ਨੂੰ।
ਦੇਖੋ, ਆ ਡਰਾਈਵ ਥਰੂ ਕਰਕੇ ਪਾਰਕ ਦਾ ਘੇਰਾ ਘੇਰਾ ਕਵਰ ਕਰਾ ਦਿੱਤਾ ਭਾਜੀ ਹੁਣਾਂ ਨੇ। ਅਦਰਵਾਈਜ਼ ਜੇ ਕਹਿਣਾ ਹੋਵੇ ਵੀ Stanley Park ਚੱਲਦੇ ਆ ਤੇ ਚੱਲ ਕੇ ਆਉਂਦੇ ਆ, ਬੰਦਾ ਉੱਥੇ ਹੀ ਬਹਿ ਜੂ ਘਾਹ ਤੇ ਬਹਿ ਬੂ ਕੇ ਵਾਪਸ ਮੁੜ ਜੂ।
ਹਾਂ
ਪਿੱਛੋਂ ਹੀ ਆਪਣੀ ਗੱਡੀ 'ਚ ਬਹਿ ਕੇ ਥੋੜਾ ਬਹੁਤਾ ਸਮੁੰਦਰ ਕਿਨਾਰੇ ਬਹਿ ਕੇ ਘੁੰਮ ਨਹੀਂ ਸਕਦਾ ਬੰਦਾ ਪੈਦਲ।
ਹਾਂ ਹਾਂਜੀ, ਨਹੀਂ ਘੁੰਮ ਸਕਦਾ।
ਬਹੁਤ ਏਰੀਆ ਬਣ ਜਾਂਦਾ, ਬਹੁਤ ਏਰੀਆ।
ਸਾਈਕਲ ਤੇ ਘੁੰਮਦੇ ਨੇ। ਆ ਦੇਖ ਲਓ, ਵਿਚਾਲ ਦੀ ਵੀ ਨਹੀਂ ਲੰਘ ਹੁੰਦਾ ਅੱਧ ਵਿੱਚ ਦੀ।
ਨਾ ਜੀ ਨਾ, ਬਹੁਤ ਵੱਡੀ ਪਾਰਕ ਹੈ, ਬਹੁਤ ਵੱਡੀ ਪਾਰਕ ਹੈ, ਅੰਦਾਜ਼ਾ ਲਗਾ ਸਕਦੇ ਹਾਂ।
ਹਾਂ, ਜੇ ਤੁਰ ਕੇ ਦੇਖਣੀ ਹੋਵੇ ਤਾਂ ਤਿੰਨ ਚਾਰ ਵਾਰੀ ਆਉਣਾ ਪਊ।
ਗੱਡੀ ਖਿਲਾਰ ਕੇ ਪਿਛਲੀ ਵਾਰੀ ਇੱਥੋਂ ਤੱਕ ਵੇਖੀ ਸੀ, ਇੱਥੇ ਗੱਡੀ ਰੋਕ ਲਓ, ਹੁਣ ਅਗਲਾ ਹਿੱਸਾ ਕਰ ਲਓ।
ਹਾਂ, ਗਾਹਾਂ ਤੁਹਾਨੂੰ ਗਾਹਾਂ ਹਿੱਸਾ ਦਿਖਾਉਂਦੇ ਹਾਂ, ਬਹੁਤ ਵਧੀਆ ਉੱਥੇ।
ਦੇਖੋ, ਬਜ਼ੁਰਗ ਰੁੱਖ ਜਿਹੜੇ ਕੱਟੇ ਵੀ ਹੋਏ ਨੇ, ਉਹਨਾਂ ਦੇ ਮੁੱਢ ਵੀ ਅਗਲਿਆਂ ਨੇ ਸੰਭਾਲੇ ਨੇ, ਮੁੱਢ ਵੀ ਸੰਭਾਲ ਕੇ ਰੱਖੇ ਨੇ।
ਉਹਦਾ ਨਾਮ ਰੱਖਿਆ। ਹਾਂਜੀ ਹਾਂ, ਆਹ ਆਪਾਂ ਲੰਘ ਗਿਆ ਹੁਣ ਉਹ ਸਟਰੀਟ ਦੇ ਉੱਪਰ ਦੀ ਬ੍ਰਿਜ ਦੇ।
ਆ ਬ੍ਰਿਜ।
ਲਾਇਨਸ ਗੇਟ ਬ੍ਰਿਜ ਕਹਿੰਦੇ ਆ।
ਓਕੇ,
ਤੇ ਆ ਗਿਆ ਪ੍ਰੋਸਪੈਕਟ ਪੁਆਇੰਟ, ਇਹ ਵੀ ਬਹੁਤ ਵਧੀਆ ਥਾਂ ਹੈ।
ਵਿਊ ਪੁਆਇੰਟ ਐਂਟਰੈਂਸ। ਅੱਛਾ,
ਤੇ ਇੱਥੇ ਖੜਾਂਗੇ ਆਪਾਂ ਵੀ।
Prospect point.
ਉਹ ਲਿਖਿਆ ਸਾਹਮਣੇ ਪ੍ਰੋਸਪੈਕਟ ਪੁਆਇੰਟ।
ਓਕੇ,
ਹੁੰਦੇ ਆ, ਖੜਦੇ ਆ, ਖੜਦੇ ਆ। ਆ ਜਾਣਗੇ ਮੈਨੂੰ ਲੱਗਦਾ, ਜਿਹੜੀ ਲਾਈਟ ਜੀ ਫਲੈਸ਼ ਉਹ ਪਰਲੇ ਪਾਸੇ ਜਗ੍ਹਾ ਪਈ ਹੈ ਪਰ ਨਾ ਆਪਾਂ ਕਦੇ ਕਿਸੇ ਦੀ ਵੇਟ ਕਰਨੀ ਹੈ ਨਹੀਂ।
ਯਾ
ਇੱਥੇ ਲਾ।
ਟਾਈਮਿੰਗ ਹੁੰਦੀ ਹੋਊਗੀ ਇਹਦੀ ਕੋਈ ਜਾਂ ਹੌਲੀਡੇਜ਼ ਕਰਕੇ ਬੰਦ ਹੋਊਗਾ।
ਹਾਂ, ਇਹ ਗਰਮੀਆਂ ਵਾਸਤੇ ਰੈਡੀ ਕਰਨਗੇ ਮੈਨੂੰ।
ਇਹ ਰੈਸਟੋਰੈਂਟ ਹੈ ਜੀ, ਇੱਥੇ ਚਾਹ ਪਾਣੀ ਬਹਿ ਕੇ ਖਾ ਪੀ ਸਕਦੇ ਹੋ। ਬੜਾ ਅੱਛਾ ਸਿਟਿੰਗ ਡਾਈਨਿੰਗ ਏਰੀਆ ਆ ਤੁਹਾਡੇ ਫੈਮਿਲੀ ਜਾਂ ਫਰੈਂਡ ਸਰਕਲ ਦੇ ਬੈਠਣ ਨੂੰ, ਤੁਸੀਂ ਆਪ ਵੀ ਆਉਂਦੇ ਹੋ। ਤੇ ਇਹ ਹੌਲੀਡੇਜ਼ ਕਰਕੇ ਇਹਦੀ ਜਾਂ ਤਾਂ ਟਾਈਮਿੰਗ ਚੇਂਜ ਹੋਈ ਆ ਜਾਂ ਹੌਲੀਡੇਜ਼ ਕਰਕੇ ਬੰਦ ਆ। ਤੇ ਉਹ ਨਾਲ ਨਾਲ ਬ੍ਰਿਜ ਆ ਰਿਹਾ। ਭਾਜੀ, ਬ੍ਰਿਜ ਦਾ ਨਾਮ ਕੀ ਦੱਸਿਆ ਸੀ?
Lions Gate Bridge ਹੈ,
Lions Gate Bridge, Vancouver's green treasure. ਕੀ ਬਾਤ ਹੈ।
ਸ਼ੇਰ ਬ੍ਰਿਜ
ਹੂੰ
ਕਹਿੰਦੇ ਆ ਵੀ ਜਿਹੜਾ ਲੱਗਿਆ ਹੈ ਲੋਹਾ ਨਾ, ਵੀ ਉਹਦੇ ਤੇ ਲਿਖਿਆ ਹੈ ਵੀ ਇਹ ਸਾਰਾ ਸਮਾਨ ਇੰਡੀਆ ਤੋਂ ਆਇਆ।
ਹੂੰ ਹੂੰ। ਅੱਛਾ, ਲੋਹੇ ਦਾ ਸਮਾਨ ਇੰਡੀਆ ਤੋਂ ਆਇਆ।
ਹਾਂਜੀ ਹਾਂਜੀ, ਆਪਣੇ ਜਦ ਗੋਰਿਆਂ ਦਾ ਰਾਜ ਸੀ ਨਾ।
ਕੀ ਬਾਤ ਹੈ, ਫਲੈਗ ਦੇਖ ਕੇ ਬਹੁਤ ਵਧੀਆ ਲੱਗ ਰਿਹਾ। ਆ ਸਾਰਾ ਉਸ ਪਾਰ ਨਾਰਥ ਵੈਨਕੂਵਰ ਦਿਸ ਰਿਹਾ ਔਰ ਰਾਤ ਨੂੰ ਵੀ ਇਹ ਨਜ਼ਾਰਾ ਜਿਹੜਾ ਦੇਖਣ ਹੀ ਵਾਲਾ ਹੁੰਦਾ। ਮਾਰਚ ਦੇ ਮਿਡ ਤੋਂ ਲੈ ਕੇ ਅਕਤੂਬਰ ਦੇ ਐਂਡ ਤੱਕ ਤੁਸੀਂ ਘੋੜੇ ਦੁਆਰਾ ਖਿੱਚੀ ਗਈ ਗੱਡੀ ਦੀ ਸਵਾਰੀ ਦਾ ਇੱਥੇ ਆਨੰਦ ਵੀ ਲੈ ਸਕਦੇ ਹੋ। ਥੱਲੇ ਵੀ ਸਟੇਅਰਸ ਜਾਂਦੀਆਂ ਨੇ, ਲੋਕ ਥੱਲੇ ਜਾ ਕੇ ਵੀ ਫੋਟੋ। ਪਹਿਲਾਂ ਆਪਾਂ ਉੱਪਰ ਦਾ ਸ਼ਾਟ ਲੈਨੇ ਭਾਜੀ। ਵਾਹ, ਇਹ ਮੈਨੂੰ ਲੱਗਦਾ ਜਦੋਂ ਸਾਈਪ੍ਰੈਸ ਬਾਲ ਗਏ ਸੀ ਮਾਊਂਟੇਨ ਤੇ, ਤੇ ਉੱਥੋਂ ਖੜ ਕੇ ਜਦੋਂ ਇੱਧਰ ਵੈਨਕੂਵਰ ਦਾ ਨਜ਼ਾਰਾ ਦੇਖਿਆ ਸੀ, ਨਾਲੇ ਤਾਂ ਬੋਟਸ ਦੇਖਦੀਆਂ ਸੀ, ਨਾਲੇ ਸ਼ਿਪ ਦੇਖਦੇ ਸੀ, ਨਾਲੇ ਆਹ ਵਾਲਾ ਬ੍ਰਿਜ ਦਿਸਦਾ ਸੀ ਤੇ ਜ਼ੂਮ ਕਰਕੇ ਮੈਂ ਦਿਖਾਇਆ ਸੀ, ਗੱਡੀਆਂ ਕੀੜੀਆਂ ਵਾਂਗੂ ਚੱਲਦੀਆਂ ਦਿਸਦੀਆਂ ਸੀ। ਬਹੁਤ ਖੂਬਸੂਰਤ ਨਜ਼ਾਰਾ, ਬਹੁਤ ਖੂਬਸੂਰਤ ਨਜ਼ਾਰਾ। ਮੈਂ ਦਿਖਾਉਣੀ ਭਾਜੀ।
ਹੂੰ।
ਆ ਗੁੱਡ। ਸੋ ਆ ਦੇਖੋ ਜੀ, ਕਹਿੰਦੇ ਇਸ ਬ੍ਰਿਜ ਨੂੰ, ਇਹਨੂੰ ਲਾਇਨ ਬ੍ਰਿਜ ਕਹਿੰਦੇ ਨੇ ਤੇ ਇਸ ਬ੍ਰਿਜ ਦਾ ਜਿੰਨਾ ਵੀ ਸਮਾਨ ਲੋਹੇ ਦਾ ਆਇਆ ਉਹ ਇੰਡੀਆ ਤੋਂ ਇੰਪੋਰਟ ਕਰਵਾਇਆ ਗਿਆ ਸੀ।
ਆ ਥੱਲੇ ਵੀ
ਨੀਚੇ ਵੀ ਫੋਟੋਗ੍ਰਾਫੀ ਹੋ ਰਹੀ ਆ। ਕੀ ਬਾਤ ਹੈ।
ਕਈ ਥੱਲੇ ਜਾਂਦੇ ਨੇ ਨਾ ਜਿਹਨਾਂ।
ਆਪਾਂ ਵੀ ਕੋਲ ਦੀ ਲੰਘ ਜਾਂਦੇ ਆ ਦਿਖਾ ਕੇ।
ਦੇਖ ਲਓ, ਜੇ ਅੰਦਰ ਜਾਣਾ ਤਾਂ ਬੈਠ ਵੀ ਜਾਣਾ ਤੇ ਨਹੀਂ ਜਾਣਾ ਤਾਂ।
ਨਹੀਂ ਕੋਈ ਨਾ, ਆਪਾਂ ਭਾਜੀ ਜਾਂਦੇ ਜਾਂਦੇ ਕਾਫੀ ਫੜਦੇ ਆ ਕਿਤੋਂ ਡਰਾਈਵ ਥਰੂ।
ਹਾਂਜੀ, ਇੱਥੋਂ ਮੇਰਾ ਖਿਆਲ ਹੈ
ਲਓ ਜੀ, ਹੁਣ ਮੈਨੂੰ ਲੱਗਦਾ ਅਸੀਂ ਬਾਹਰੋਂ ਬਾਹਰ ਬਾਹਰ ਨੂੰ ਹੀ ਚਲੇ ਜਾਣਾ ਨਾ ਭਾਜੀ।
ਨਹੀਂ, ਗਾਹਾਂ ਹੈਗਾ ਹੋਰ ਅੱਗੇ।
ਅੱਛਾ, ਅਜੇ ਹੋਰ ਹੈਗਾ ਟੂਰ, ਮਤਲਬ ਐਡੀ ਵੱਡੀ ਪਾਰਕ ਆ, ਮੈਨੂੰ ਲੱਗਦਾ ਹੁਣ ਖਤਮ, ਹੁਣ ਖਤਮ, ਪਰ ਭਾਜੀ ਹੁਣੀ ਕਹਿੰਦੇ ਵੀ ਅੱਗੇ ਵੀ ਹੈਗੀ ਆ।
ਹਾਂ, ਹਾਂਜੀ, ਉੱਥੇ ਅਸੀਂ ਇਹ
ਹੈ ਨੀ ਵੇ ਦੇਖਦੇ ਆ।
ਅਸੀਂ ਉੱਥੇ ਪਿਕਨਿਕ ਕਰਦੇ ਹੁੰਦੇ ਜਿੱਥੇ ਹੁਣ
ਅੱਛਾ, ਠੀਕ ਆ।
ਅਸੀਂ ਇੱਧਰੋਂ ਆਏ ਸਾਰੇ ਘੁੰਮ ਕੇ ਨਾ, ਨਾਲ ਸਾਡੇ ਕੋਲ ਸਮਾਨ ਪਿੱਛੇ ਰੱਖਿਆ ਹੁੰਦਾ।
ਅੱਛਾ ਜੀ।
ਅਸੀਂ ਫਿਰ ਉੱਥੇ ਗਰਮੀਆਂ 'ਚ ਜਾ ਕੇ ਨਾਲ ਬਾਰਬੀਕਿਊ ਵਗੈਰਾ ਕਰਨਾ ਜਾਂ ਖਾਣ ਪੀਣ ਦਾ ਸਮਾਨ ਸਾਰਾ ਸਾਡੇ ਕੋਲੇ ਹੁੰਦਾ।
ਵਾਹ ਵਾਹ, ਕਿਆ ਬਾਤ। ਨਾਲ ਹੀ ਰੱਖਿਆ ਹੋਣਾ ਗੱਡੀ 'ਚ ਸਾਰਾ ਕੁਝ।
ਹਾਂਜੀ।
ਵਾਹ।
ਹੁਣ ਆਪਣੀ ਇਹ ਪਲਾਨ ਹੈ ਨਹੀਂ ਸੀ ਹਨਾ, ਜਾਂ ਚੁੱਪ ਕਰਕੇ ਤੁਰਿਆ ਆ ਲੋਕੀ ਮੌਸਮ ਜੇ ਲੈ ਕੇ ਹੱਥ 'ਚ,
ਹੂੰ ਹੂੰ
ਕਿਉਂਕਿ ਗਰਮੀਆਂ 'ਚ ਬਹਿੰਦੇ ਹੁੰਦੇ ਨਾ, ਹੁਣ ਬਹਿੰਦਾ ਵੀ ਹੈ ਨਹੀਂ ਗਾ ਕੋਈ, ਬੈਂਚ ਬੁੰਚ ਸਭ ਗਿੱਲੇ ਹੋਏ ਪਏ ਨੇ।
ਸਹੀ ਗੱਲ, ਸਹੀ ਗੱਲ। ਇੱਕ ਨਾ ਇੱਥੇ ਮੇਰੇ ਖਿਆਲ ਨਾਲ ਇੱਥੇ ਹੀ ਆ ਇੱਕ ਦਰਖਤ ਆ ਬਹੁਤ ਪੁਰਾਣਾ ਜਿਹਾ,
ਹੋਲੀ ਟਰੀ।
ਸ਼ਾਇਦ ਪਤਾ ਨਹੀਂ ਕਿਹੜਾ ਟਰੀ, ਪਤਾ ਨਹੀਂ ਕਿੱਦਾਂ ਸਾਂਭਿਆ ਸੀ ਇਹਨਾਂ ਨੇ ਤੇ ਕਿੱਥੋਂ ਕੀ ਹੋਇਆ ਸੀ ਉਹਨੂੰ।
ਆਹੋ, ਉਹ ਹੋਲੀ ਟਰੀ ਉਹੀ ਵਿਚਾਲੇ ਸੀਗਾ, ਉਹ ਮਿਡਲ 'ਚ।
ਅੱਛਾ, ਉਹ ਮਿਡਲ 'ਚ ਸੀਗਾ।
ਉਹ ਬਹੁਤ ਵੱਡਾ ਸੀਗਾ, ਉਹ ਪਾਟ ਗਿਆ ਸੀ।
ਅੱਛਾ, ਪਾੜ ਗਿਆ ਸੀ, ਫਿਰ ਇਹਨਾਂ ਉਹਨੂੰ ਸਾਂਭਿਆ ਹੈ ਸਪੋਰਟ ਦੇ ਕੇ।
ਹਾਂ, ਫਿਰ ਉਹਨੇ ਸਾਂਭਿਆ, ਫਿਰ ਉਵੇਂ ਜੋੜਿਆ, ਉਵੇਂ ਸਾਰਾ ਕੁਛ ਸਾਂਭਿਆ ਨੇ।
ਅੱਛਾ, ਉਹ ਸੈਂਟਰ 'ਚ ਰਹਿ ਗਿਆ।
ਹਾਂਜੀ, ਥਰਡ ਬੀਚ ਆਈ ਆ ਉਹ।
ਅੱਛਾ ਜੀ।
ਆਹ ਥਰਡ ਬੀਚ ਆ। ਉੱਦਾਂ ਤੁਹਾਨੂੰ ਮੈਂ ਘੁਮਾ ਦਿੰਦਾ ਇੱਧਰ ਦੀ।
ਹਾਂਜੀ, ਆਪਾਂ ਉੱਤੋਂ ਹੀ ਲੈ ਲੈਨੇ ਸ਼ਾਟ ਇਹਦਾ।
ਆਹ ਲੈ ਲਓ ਕੋਈ
ਲਓ ਜੀ, ਇਹਨੂੰ ਥਰਡ ਬੀਚ ਕਹਿੰਦੇ ਨੇ, ਘੁੰਮਦਿਆਂ ਘੁੰਮਦਿਆਂ।
Tea house.
Stanley Park Vancouver ਦੇ ਸਿਟੀ ਲੈਂਡਸਕੇਪ ਦੇ ਵਿਚਕਾਰ ਇੱਕ ਵੰਡਰਫੁਲ ਗ੍ਰੀਨ ਓਏਸਿਸ ਹੈ। ਜਦੋਂ ਇਸ ਪਾਰਕ ਨੂੰ ਘੁੰਮਣ ਜਾਂਦੇ ਹਾਂ ਤਾਂ ਇਹਦੇ ਮਸ਼ਹੂਰ ਸੀਵਾਲ ਦੇ ਨਾਲ ਪਾਣੀ, ਪਹਾੜ, ਅਸਮਾਨ ਤੇ ਸ਼ਾਨਦਾਰ ਰੁੱਖ ਦੇਖਦੇ ਹੀ ਬੜਾ ਸੁੰਦਰ ਦ੍ਰਿਸ਼ ਬਣਦਾ ਏ ਤੇ ਮਨ ਆਨੰਦਿਤ ਹੋ ਜਾਂਦਾ ਏ।
ਇੱਥੇ ਵੀ ਡਾਈਨਿੰਗ ਏਰੀਆ ਬਣਿਆ ਛੋਟਾ ਜਿਹਾ ਲੋਕਾਂ ਦੇ ਖਾਣ ਪੀਣ ਦੇ ਲਈ, ਚਾਹ ਪਾਣੀ ਦੇ ਲਈ।
ਹਾਂਜੀ ਹਾਂਜੀ, ਜਾਂ ਜੇ ਬੈਠਣਾ ਤਾਂ ਇੱਥੇ ਦੇਖ ਲਓ, ਬੈਠ ਵੀ ਜਾਣਾ, ਨਹੀਂ ਤੁਹਾਡਾ ਕੀ ਵਿਚਾਰ ਆ?
ਤੇ ਇੱਧਰ
ਨਹੀਂ ਭਾਜੀ, ਆਪਾਂ ਚੱਲਦੇ ਹੀ ਹਾਂ ਹੁਣ, ਜੇ ਆਪਾਂ ਬੈਠ ਗਏ ਨਾ ਆਪਾਂ ਨੂੰ ਤੇ ਇੱਥੇ ਹੀ ਰਾਤਾਂ ਪੈ ਜਾਣੀਆਂ।
ਹਾਂਜੀ, ਆਹੀ ਟਾਈਮ ਤਾਂ ਲੱਗੂਗਾ ਹੀ, ਅੱਧਾ ਪੌਣਾ ਘੰਟਾ ਤਾਂ ਲੱਗੂਗਾ ਹੀ।
ਆਹ ਦੇਖੋ, ਹਾਂ, ਆਹ ਸਮੁੰਦਰ ਦਾ ਏਰੀਆ ਜੀ, ਨਾਲ ਨਾਲ ਬੋਟਸ ਤੇ ਸ਼ਿਪ ਦੀ ਲਾਈਟਿੰਗ ਤੁਸੀਂ ਦੇਖ ਸਕਦੇ ਹੋ।
ਬਾਹਰ ਬੈਠਣ ਨੂੰ ਬਣਾਇਆ ਲੋਕਾਂ ਨੇ ਨਾ।
ਬਹੁਤ ਸੋਹਣਾ ਸਿਸਟਮ, ਬਹੁਤ ਸੋਹਣਾ।
ਐਡੀਸ਼ਨਲ ਪਾਰਕਿੰਗ, ਇਹਦਾ ਮਤਲਬ ਵੀ ਫ੍ਰੀ ਆ ਉਹਨਾਂ ਦੀ।
ਦਰਖਤ ਦੇਖੋ ਤੁਸੀਂ। ਹਾਂਜੀ।
ਇੱਥੇ ਫ੍ਰੀ ਪਾਰਕਿੰਗ ਆ ਮੇਰਾ ਖਿਆਲ ਹੈ ਨਾ, ਐਡੀਸ਼ਨਲ ਹਨਾ।
ਹਾਂਜੀ, ਫ੍ਰੀ ਆ, ਉੱਥੇ ਲਿਖਿਆ ਹੋਇਆ।
ਸਟਾਪ ਸਪਾਟ ਬਣੇ ਹੋਏ ਨੇ, ਲੋਕ ਕਿੱਥੇ ਕਿੱਥੇ ਆ ਕੇ ਰੁਕ ਸਕਦੇ ਆ, ਬੈਠ ਸਕਦੇ, ਪ੍ਰੋਪਰ ਉਹਨਾਂ ਦੇ ਬੈਠਣ ਦੀ ਜਗ੍ਹਾ, ਉਹਨਾਂ ਦੀਆਂ ਕਾਰ ਪਾਰਕਿੰਗ ਦੀ ਜਗ੍ਹਾ, ਹਰ ਚੀਜ਼ ਦਾ ਪ੍ਰੋਪਰ ਪ੍ਰਬੰਧ ਕੀਤਾ ਹੋਇਆ।
ਹੂੰ ਹੂੰ ਹਾਂਜੀ।
ਕਿੱਡਾ ਧਨੀ ਤੇ ਰਾਜਾ ਬੰਦਾ ਹੋਊਗਾ ਸਟੈਨਲੇ ਉਸ ਸਮੇਂ,
ਹਾਂ। ਹੂੰ।
ਜਿਹਦੀ ਪਾਰਕ ਗੱਡੀ ਤੇ ਵੀ ਘੁੰਮਦਿਆਂ ਨਹੀਂ ਮੁੱਕਣ ਚ ਆਉਣ ਦਈ।
ਮੇਲਾ। ਹਾਂਜੀ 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 ਹਾਂ, ਹੋਰ ਪਤਾ ਨਹੀਂ ਉਹਦੇ ਕੋਲ ਕਿੰਨੀ ਕੁ ਹੋਊਗੀ ਜਿਹੜਾ ਇੰਨੀ ਦਾਨ ਕਰ।
ਇੰਨੀ ਪ੍ਰਾਪਰਟੀ ਜਿਹੜੀ ਉਹਨੇ ਦਾਨ 'ਚ ਹੀ ਦੇ ਦਿੱਤੀ ਵੀ ਲੋਕ ਘੁੰਮਣ ਫਿਰਨ। ਕਿੰਨੀ ਕੁ ਹੋਊਗੀ, ਸਹੀ ਗੱਲ ਆ।
ਹਾਂਜੀ।
ਦੇਖੋ ਸਮੁੰਦਰ ਦੇ ਕੰਢੇ ਕੰਢੇ ਤੇ ਰੁੱਖ ਭਾਈ, ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ।
ਪਤਾ ਨਹੀਂ ਖਣੀ ਕਿੰਨੇ ਖਣੀ 16 ਖਣੀ 1700 ਏਕੜ ਆ।
ਨਾਲ ਨਾਲ ਹੀ ਤੁਰਿਆ ਆਉਂਦਾ, ਨਾਲ ਨਾਲ। ਆ ਭਾਜੀ, ਹੁਣ ਇੱਧਰ ਵੈਨਕੂਵਰ ਦੀਆਂ ਬਿਲਡਿੰਗਸ ਆ ਗਈਆਂ ਫੇਰ।
ਹਾਂਜੀ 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 ਹਾਂਜੀ।
ਓਕੇ, ਹਾਂ, ਓਕੇ।
ਉਹ ਵੈਸਟ ਵੈਨਕੂਵਰ ਆ ਪਰਲੇ ਪਾਸੇ। ਵੈਸਟ ਯਾਨੀ ਕਿ ਉੱਥੋਂ ਕੋਈ ਸਟਾਰਟ ਹੁੰਦਾ ਬਸ ਕੈਨੇਡਾ।
ਹਾਂ, ਉਹ ਵੈਸਟ ਵੈਨਕੂਵਰ, ਉਧਰ ਲੰਘ ਆਏ ਸੀ ਆਪਾਂ ਨਾਰਥ, ਤੇ ਇੱਧਰ ਨਾਲ ਵੈਨਕੂਵਰ।
ਉਹ UBC ਉੱਥੇ ਆ। UBC ਵੀ ਹੈਗੀ ਆ ਇੱਧਰ।
ਅੱਛਾ ਜੀ।
UBC ਵੀ ਦੇਖਣ ਵਾਲੀ ਆ ਵੈਸੇ ਤਾਂ।
ਇਹ ਤਾਂ ਤੁਹਾਨੂੰ ਪਤਾ ਲੱਗ ਹੀ ਚੁੱਕਾ ਹੋਣਾ ਹੈ ਕਿ ਪਾਰਕ ਕਾਫੀ ਵੱਡਾ ਹੈ। ਤੁਸੀਂ ਇਹ ਫੈਸਲਾ ਕਰਨਾ ਹੈ ਕਿ ਪਾਰਕ ਕਿੱਥੋਂ ਦੇਖਣਾ ਸ਼ੁਰੂ ਕਰਨਾ ਹੈ ਤੇ ਕਿੱਥੋਂ ਤੱਕ ਦੇਖਣਾ ਹੈ। ਆਪਣੀ ਨੀਡ ਤੇ ਇੰਟਰਸਟ ਦੇ ਅਕੋਰਡਿੰਗ ਤੁਸੀਂ ਪਾਰਕ ਦਾ ਨਕਸ਼ਾ ਇੰਟਰਨੈਟ ਤੋਂ ਡਾਊਨਲੋਡ ਕਰ ਸਕਦੇ ਹੋ।
ਅੱਛਾ, ਇਹਨਾਂ ਨੂੰ ਨਾਮ ਦਿੱਤੇ ਹੋਏ ਭਾਜੀ।
ਇੱਥੇ ਪੂਲ ਆ ਜੀ, ਇੱਥੇ ਸਵਿਮਿੰਗ ਪੂਲ ਆ ਇੱਥੇ ਬਣਿਆ ਹੋਇਆ।
ਅੱਛਾ ਜੀ।
ਇਹ ਨਾਲ ਪਰਲੇ ਪਾਸੇ।
ਹੂੰ।
ਅਸੀਂ ਇੱਥੇ ਸਵਿਮਿੰਗ ਵੀ ਕੀਤੀ ਆ ਕਈ ਵਾਰੀ।
ਕਿਆ ਬਾਤ। ਉਹ ਜਿੱਥੇ ਬਾਉਂਡਰੀ ਜੀ ਰੱਖੀ ਹੋਈ ਉਹਨਾਂ ਨੇ ਆਵੇ।
ਆ ਇਹ ਨਾਲ ਆ ਬਿਲਡਿੰਗ ਦੇ ਨਾਲ ਪਰਲੇ ਪਾਸੇ, ਜਿਹੜੀ ਛੋਟੀ ਜਿਹੀ ਬਿਲਡਿੰਗ ਹੈ ਨਾ, ਇਹਦੇ ਨਾਲ ਪਰਲੇ ਪਾਸੇ।
ਅੱਛਾ ਅੱਛਾ ਅੱਛਾ। ਵਾਹ।
ਇੱਥੇ ਖੜਾ ਲੈਣਾ, ਤੁਹਾਨੂੰ ਦਿਖਾ ਦਿੰਦਾ ਮੈਂ, ਦੇਖ ਲਿਓ ਇੱਦਾਂ। ਇੱਥੇ ਰੋਕ ਲੈਂਦਾ, ਤੁਰੇ ਜਾਂਦੇ ਮਾੜੇ ਜਿਹੇ। ਦੇਖ ਲਓ ਪਿੱਛੇ ਨੂੰ।
ਦੇਖੋ ਇੱਥੋਂ ਮੈਨੂੰ ਲੱਗਦਾ, ਓਕੇ।
ਆ ਅਸਲੀ ਆ ਏਰੀਆ।
ਇਹ ਇੱਥੇ।
ਸਾਰੀ ਇੱਥੇ ਭਰਿਆ ਹੁੰਦਾ।
ਅਸੀਂ ਇੱਥੇ ਆ ਜਿਹੜੇ ਹੈਗੇ ਨਾ ਸਾਰੇ, ਇਹ ਭਰੇ ਹੁੰਦੇ ਆ ਸਾਰੇ।
ਅੱਛਾ ਜੀ।
ਇੱਥੇ ਆ ਦਰਖਤਾਂ ਦੇ ਨਾਲ ਨਾਲ ਬੈਂਚ ਜਿਹੇ ਪਏ ਨੇ, ਜਾਂ ਉਹ ਪਰੇ ਦਰਖਤਾਂ ਦੇ ਵਿੱਚ ਬੈਂਚ ਪਏ ਨੇ।
ਹੂੰ।
ਆਹ ਮੇਰਾ ਖਿਆਲ ਹੋਮਲੈਸ ਪੀਪਲ ਲਾਈ ਬੈਠੇ ਆ ਡੇਰੇ ਹੁਣ ਇੱਥੇ।
ਅੱਛਾ, ਆਹ ਜਿਹੜੇ ਅੱਗੇ ਟੈਂਟ ਜੇ ਰੱਖੇ ਹੋਏ ਨੇ।
ਹਾਂਜੀ ਹਾਂਜੀ, ਮੈਨੂੰ ਲੱਗਦਾ। ਹਾਂਜੀ ਹਾਂਜੀ, ਉਹ ਹੋਣੇ। ਤੇ ਅਸੀਂ ਇੱਥੇ ਰੱਖ ਕੇ ਆਪਦਾ ਸਾਰਾ ਸਮਾਨ ਇੱਥੋਂ ਚੱਕ ਕੇ ਲੈ ਜਾਈਦਾ, ਇੱਥੇ ਗੱਡੀਆਂ ਖੜਾ ਕੇ ਉੱਥੇ ਬੈਠ ਕੇ ਆਪਦਾ ਬਾਰਬੀਕਿਊ ਕਰੋ, ਖਾਓ ਪੀਓ, ਖੇਡ ਲਓ, ਵਾਲੀਬਾਲ ਖੇਡਦੇ ਹੁੰਦੇ ਨੇ।
ਹੂੰ। ਅੱਛਾ। ਵਾਹ, ਕਿਆ ਬਾਤ, ਕਿਆ ਬਾਤ ਹੈ।
ਤੇ ਆ ਪਰੇ ਨਾਲ ਬੀਚ ਆ।
ਵਾਹ
ਇੱਥੋਂ ਨਾਲ ਨਾਲ ਤੁਰ ਕੇ ਬੀਚ ਤੇ ਉੱਪਰੇ ਜਾ ਰਹੀਦਾ, ਤੁਹਾਨੂੰ ਬੀਚ ਵੀ ਦਿਖਾਉਂਦੇ ਗਾਹਾਂ ਜਾ ਕੇ।
ਵਾਹ। ਆਹ ਦੇਖ ਲਓ ਵੀ ਇੱਧਰਲੇ ਪਾਸੇ ਪਾਰਕ ਤੇ ਆ ਘੇਰੇ ਘੇਰੇ ਹੀ ਤੁਰੇ ਆਉਂਦੇ ਆ।
ਹਾਂਜੀ।
ਸਾਈਕਲ ਖੜੇ ਨੇ, ਜਿਹਨੇ ਚੱਕਣੇ ਚਲਾਓ, ਚਲਾਉਣੇ ਚਲਾਓ
ਹੂੰ। ਨਹੀਂ ਭਾਜੀ, ਇਹੋ ਆ ਪਾਰਕ ਆ, ਬੱਚਿਆਂ ਦੇ ਖੇਡਣ ਖੁੱਡਣ ਲਈ ਝੂਲੇ ਲਾਏ ਆ ਨਾਲ।
ਸਾਈਕਲ। ਹਾਂ ਹਾਂ ਹਾਂ, ਸਾਈਕਲ।
ਆਪਾਂ ਨੂੰ ਦੂਰੋਂ ਟੈਂਟ ਲੱਗ ਰਹੇ ਸੀ।
ਆਹੋ ਆਹੋ, ਮੈਂ ਹੋਮਲੈਸ ਸਾਰੀਆਂ ਥਾਵਾਂ ਤੇ ਹੀ ਆ ਰਹਿੰਦੇ ਨੇ, ਹਨਾ।
ਹੂੰ।
ਤੇ ਇੱਥੇ ਪਾਰਕ ਲਾ ਕੇ, ਇੱਥੇ ਨਹੀਂ ਕਹੀਂ ਪਾਰਕ ਲਾ ਕੇ, ਵਾਸ਼ਰੂਮ ਵਗੈਰਾ ਨੇ ਜਾਂ ਤਾਂ ਨਾ, ਇੱਥੇ ਚਲੇ ਜਾਈਦਾ ਸੀ।
ਆਹ ਕੀ ਜਗ੍ਹਾ ਬਣੀ ਹੋਊਗੀ ਵਿੱਚ? ਅੱਛਾ, ਵਾਸ਼ਰੂਮ ਵਗੈਰਾ ਯੂਜ਼ ਕਰਨ।
ਇੱਥੇ ਬੈਠ ਕੇ ਆਪਦੀ ਬਾਰਬੀਕਿਊ ਕਰੋ ਜਿਵੇਂ ਮਰਜ਼ੀ।
ਵਾਹ।
ਉਹ ਬਣੇ ਹੋਏ ਨੇ ਆਓ ਸੀ ਉਹਨੂੰ ਜਾਣਾ।
ਹੂੰ।
ਜੇਕਰ ਤੁਸੀਂ ਸਾਈਕਲ ਚਲਾਉਣ ਦੇ ਮੂਡ ਦੇ ਵਿੱਚ ਵੀ ਹੋ ਵੀ ਪਾਰਕ ਸਾਈਕਲ ਤੇ ਘੁੰਮਣਾ ਆ, ਤਾਂ ਪਾਰਕ ਦੇ ਬਾਹਰਲੇ ਪਾਸੇ ਕਈ ਜਗ੍ਹਾ ਤੇ ਤੁਹਾਨੂੰ ਸਾਈਕਲ ਕਿਰਾਏ ਤੇ ਮਿਲ ਜਾਂਦੇ ਆ, ਈਜ਼ੀਲੀ ਅਵੇਲੇਬਲ ਹੁੰਦੇ ਆ।
ਇਹਨੂੰ ਕਹਿੰਦਾ ਇੰਗਲਿਸ਼ ਵੇ। ਇੱਥੇ ਲੋਕੀ ਬਹੁਤ ਬਹਿੰਦੇ ਨੇ। ਆ ਬੀਚ ਆ ਨਾਲ ਨਾਲ, ਬਹੁਤ ਤਕੜੀ ਬੀਚ ਆ।
ਅੱਛਾ।
ਇੱਧਰ ਵੀ ਤੇ ਉਹ ਪਰਲੇ ਪਾਸੇ ਵੀ ਆ।
ਹੂੰ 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 ਹੂੰ।
ਉਹ ਪਰਲੇ ਇੱਥੇ ਬਹੁਤ ਘੱਟ ਹੁੰਦਾ ਗਰਮੀਆਂ 'ਚ, ਉਹੀ ਲੋਕੀ ਪਏ ਹੁੰਦੇ ਨੇ ਬਹੁਤ, ਉਹ ਉਸ ਨੇ ਨਾਲ ਨਾਲ। ਇੱਥੋਂ ਆ ਲੂਨਾ ਤੇ ਐਂਟਰ ਕਰਤਾ ਇੱਧਰੋਂ ਹੈ।
ਇਸ ਤੋਂ ਬਿਨਾਂ ਪਾਰਕ ਦੇ ਗਾਈਡਡ ਟੂਰ ਸੁਜੈਸਟ ਕਰਨ ਵਾਲੀਆਂ ਕੰਪਨੀਆਂ ਬਾਰੇ ਜੇ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਟੂਰਿਜ਼ਮ ਵੈਨਕੂਵਰ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ।
ਉਹ ਜਿਹੜੇ ਰੈਜ਼ੀਡੈਂਸ ਆ, ਉਹਨਾਂ ਨੂੰ ਜ਼ਿਆਦਾ ਹੁੰਦਾ ਉਹ ਰਾਜ ਕਹਿੰਦੇ ਹੋਣਗੇ ਬੰਦ ਕਰੋ ਇੱਥੋਂ, ਹਨਾ।
ਹੂੰ।
ਹੁਣ ਇੱਥੋਂ ਦੇਖੋ,
ਆ ਜਾਂਦਾ ਸੀ ਕਿ ਪਾਰਕ ਬੋਰਡ ਆਫਿਸ, ਇਹ ਆਪਣੇ ਲਈ ਇਹ ਆਫਿਸ ਆ ਉਹਨਾਂ ਦਾ ਪਾਰਕ ਦਾ, ਹਨਾ।
ਤੇ ਪਾਰਕ, ਓਕੇ। ਆ ਦੇਖੋ ਬਈ।
ਇੰਗਲਿਸ਼ ਵੇ ਨੂੰ ਹੁਣ ਕਿੱਧਰ ਦੀ ਜਾਂਦੇ
ਆ ਨਾਲ ਹੀ ਆ ਗਈ ਇੰਗਲਿਸ਼ ਵੇ, ਆਪਾਂ ਉੱਥੋਂ ਹੀ ਆਏ ਆ।
ਆ? ਨੋ,
ਉਹ ਜਿਹਨੇ ਉਧਰ ਦੀ ਆਉਣਾ ਉਧਰ ਦੀ ਆ, ਜਿਹਨੇ ਇੱਧਰੋਂ ਗੱਡੀਆਂ ਖੜਾ ਕੇ ਤੁਰ ਕੇ ਜਾਂਦੇ ਆ ਲੋਕੀ। ਜਿਵੇਂ ਇੱਥੋਂ ਚਲੇ ਜਾਓ ਬਸ ਐਂ ਇੰਗਲਿਸ਼ ਵੇ। ਹੋਰ ਆਉਣਾ ਉਹ ਤਾਂ ਹੈ ਨਹੀਂ ਵੀ ਤੁਹਾਨੂੰ ਉੱਥੇ ਲਿਆ ਕੇ ਬਿਠਾ ਦੇਣਗੇ ਵੀ ਆਹ ਇੰਗਲਿਸ਼ ਵੇ ਆ ਨਾ। ਮਿਹਨਤ ਕਰਕੇ ਦੇਖੋ।
ਹਾਂ, ਸਹੀ ਗੱਲ ਹੈ।
ਨਹੀਂ, ਉਧਰ ਨੂੰ ਚੱਲੋ ਤਾਂ ਸਹੀ, ਰਾਈਟ ਨੂੰ
ਇੱਥੋਂ ਸੱਜੇ ਮੁੜ ਜਾਈਏ।
ਜਾਂ ਰਾਈਟ ਨੂੰ ਜਾ ਕੇ ਦੇਖੋ ਤਾਂ ਸਹੀ।
ਚੱਲ ਇੱਥੋਂ ਮੁੜ ਕੇ ਦੇਖ ਲੈ, ਕੋਈ ਨਹੀਂ, ਕੋਈ ਨੀ। ਇੱਧਰ ਉਹਦਾ ਮੈਂ ਡਨਮਨ ਤੇ ਗੇੜਾ ਕਢਾ ਦੂੰ ਫਤਿਹ ਨੂੰ। ਦੇਖੋ, ਆਹ ਜਗ੍ਹਾ ਹੈਗੀ ਆ ਬਹੁਤ ਮਹਿੰਗੀ ਰਹਿਣ ਨੂੰ, ਹਨਾ।
ਬਿਲਕੁਲ, ਦੇਖੋ।
ਜਿਹੜੇ ਇੱਥੇ ਯੰਗ ਜਨਰੇਸ਼ਨ ਹੈ, ਇਹਨੂੰ ਭੱਜਦੀ ਆ ਤੇ ਫਿਰ ਉਹ ਪਿੱਛੇ ਨੂੰ ਮੁੜਦੀ ਆ, ਕਿਉਂਕਿ ਮਹਿੰਗਾ ਬਹੁਤ ਆ ਇੱਥੇ।
ਹੂੰ। ਮਹਿੰਗਾ ਬਹੁਤ, ਅਪਾਰਟਮੈਂਟਸ ਬਣੇ ਹੋਏ।
3-3, 4-4 ਹਜ਼ਾਰ ਡਾਲਰ ਨੂੰ ਇੱਕ ਹੋਊਗੀ ਇੱਕ ਬੈਡਰੂਮ ਦੀ।
ਸਹੀ ਗੱਲ,
ਦਸ ਦਸ ਹਜ਼ਾਰ ਦੀ ਹੈ, 3-4 ਹਜ਼ਾਰ ਦੀ ਤਾਂ।
ਸਹੀ ਗੱਲ।
ਮਹਿੰਗੀਆਂ ਮਹਿੰਗੀਆਂ ਨੇ, ਪੰਜ ਪੰਜ ਸੌ।
ਪੋਸ਼ ਏਰੀਆ ਤੇ ਬਹੁਤ ਕਾਸਟਲੀ ਏਰੀਆ ਆ।
ਹਾਂ ਹਾਂ,
ਮੈਂ ਤਾਂ ਦਰਖਤ
ਉੱਥੋਂ ਲਿਜਾ ਸਕਦੇ ਸੀ ਜਮਰ ਇੱਥੋਂ।
ਹੈਂ?
ਇੱਥੋਂ ਰਾਈਟ ਕਰਕੇ ਹੁਣ ਜਾਂਦੀਆਂ ਸੀ ਗੱਡੀਆਂ।
ਉਹ ਡੈਨਮਨ ਤੋਂ ਰਾਈਟ ਕਰਾਂਗੇ।
ਦੀਦੀ, ਮੈਂ ਤਾਂ ਦਰਖਤ ਦੇਖ ਕੇ ਹੈਰਾਨ ਆ ਵੀ ਕਿੱਥੇ ਕਿੱਥੇ ਲੱਗੇ ਹੋਏ ਨੇ।
ਹਾਂ।
ਜੇ ਲੋਕਾਂ ਦੇ ਘਰ ਦੇ ਬਾਹਰ ਵੀ ਹੈ ਤੇ ਉਹ ਪਰਮਿਸ਼ਨ ਤੋਂ ਬਿਨਾਂ ਪੁੱਟ ਨਹੀਂ ਸਕਦੇ।
ਸਾਡੀ
ਪਹਿਲੀ ਗੱਲ, ਉਹਨਾਂ ਨੂੰ ਪਰਮਿਸ਼ਨ ਮਿਲਣੀ ਨਹੀਂ, ਪੁੱਟ ਹੀ ਨਹੀਂ ਸਕਦੇ।
ਨਹੀਂ, ਪੁੱਟ ਹੀ ਨਹੀਂ ਸਕਦੇ।
ਲੈ ਦੇਖੋ ਹੈਂ।
ਅਸੀਂ ਵੀ ਯਾਨੀ ਕਿ ਵੀ ਦਰਖਤਾਂ ਨੂੰ ਵੀ ਯਾਨੀ ਕਿ ਵੀ ਇਹਨਾਂ ਦੀ ਨਿਗਾਹ ਰਹਿੰਦੀ ਆ ਸਾਡੀ, ਕਿਉਂਕਿ ਕਦੇ ਹਰੇ ਹੋ ਗਏ, ਕਿਤੇ ਸੁੱਕ ਗਏ, ਕਿਤੇ ਕਿਵੇਂ ਪੀਲੇ ਹੋ ਗਏ, ਕਿਤੇ ਲਾਲ ਹੋ ਗਏ।
ਸਹੀ ਗੱਲ। ਸੁੱਕ ਗਏ, ਸਹੀ ਗੱਲ। ਖਿੱਚਦਾ ਕੇਂਦਰ ਆ ਆਪਣੇ ਆਪ ਚ ਦਰਖਤ।
ਹਾਂਜੀ, ਇਹਨਾਂ ਨੂੰ ਹੀ ਦੇਖਦੇ ਜਾਈਦਾ ਸੀ।
ਵਾਹ।
ਆ ਆ ਗਈ ਡੈਨਮਨ ਸਟਰੀਟ ਹੈ ਨਾ, ਇੱਥੋਂ ਰਾਈਟ ਕਰਦੇ ਆਪਾਂ, ਤੁਹਾਨੂੰ ਦਿਖਾਉਣਾ ਹੈਗਾ।
ਓਕੇ।
ਹਾਂ, ਇੱਧਰਲੇ ਪਾਸੇ ਜਿਵੇਂ ਉਹ ਜਿਹੜੀ ਇੰਗਲਿਸ਼ ਬੀਚ ਆ।
ਡੈਨਮਨ ਸਟਰੀਟ ਤੇ।
ਹਾਂਜੀ ਹਾਂਜੀ। ਦੇਖ ਲਓ, ਜੋ ਟੈਕਸੀ ਚਲਾਉਣ ਲੱਗੇ ਸੀ ਉਹ UBC ਤੋਂ ਲਾ ਕੇ ਉਹ ਨਿਊ ਵੈਸਟ ਤੱਕ।
ਆ ਟਿਮ ਹੋਰਟਨ ਵੀ ਮਿਲ ਗਿਆ, ਡਰਾਈਵ ਥਰੂ ਨਹੀਂ ਆ ਹਨਾ?
ਨਹੀਂ, ਹਾਂ, ਖੜਾ ਕੇ ਇੱਥੇ ਲਾ, ਖੜਾ ਕੇ ਲੈ ਲਓ।
ਕਾਫੀ। ਆਹੋ, ਚਲੋ ਮੈਂ ਖੜਾਵਾਂ ਇੱਥੇ ਕਿਤੇ ਨਾ ਵੀ।
ਹਾਂ, ਟਿਮ ਹੋਰਟਨ। ਥੱਕ ਗਏ ਸੀ ਕਾਫੀ ਟਾਈਮ ਤੋਂ, ਚਾਹ ਕੌਫੀ ਦੀ ਭਾਲ ਦੇ ਵਿੱਚ ਸੀ ਤੇ ਜਾਂਦੇ ਜਾਂਦੇ ਹੈਂ ਦੀਦੀ, ਬਾਅਦ ਚੋਂ ਲੋਕੀ ਕਮੈਂਟ ਕਰਦੇ ਹੁੰਦੇ, ਸਾਰਾ ਦਿਨ ਫਿਰੀ ਗਏ, ਕੁਛ ਖਾਧਾ ਨਹੀਂ। <laughs> ਮੈਂ ਸਬੂਤ ਦੇਤਾ, ਅਸੀਂ ਖਾਂਦੇ ਪੀਂਦੇ ਵੀ ਆ ਭਾਈ, ਲੱਗਦਾ ਨਹੀਂ, ਵੱਖਰੀ ਗੱਲ ਆ। ਸੋ ਥਕਾਵਟ ਉਤਰ ਗਈ ਥੋੜੀ ਜੀ ਚਾਹ ਕੌਫੀ ਲੈ ਕੇ।
ਅਗਲੀ ਵੀਡੀਓ 'ਚ ਆਪਾਂ ਕਰਾਂਗੇ ਇਸ ਸਫ਼ਰ ਦੀ ਕਲੋਜ਼ਿੰਗ। ਜੁੜੇ ਰਹੋ ਮੇਰੇ YouTube ਤੇ Facebook channel ਦੇ ਨਾਲ। Thank you for your love and support. Bye bye, take care, keep smiling.